ਅਸੀਂ ਤਾਂ ਇੱਥੇ ਝੰਡੀਆਂ ਪਾ ਕੇ ਕੱਲੇ ਸਵਾਲ ਹੀ ਕਰਨੇ ਆ, ਸਵਾਲਾਂ ਤੋਂ ਵੀ ਭੱਜਦੇ ਆ, ਹਨੇਰੀ ਬਣ ਜਾਂਦੇ ਆ ਵੇਖ ਕੇ। ਹੰਸਰਾਜ ਹੰਸ ਆਊਗਾ, ਅਸੀਂ ਉਡੀਕ ਕਰਦੇ ਆ ਉਹਦੀ। ਸਵਾਲ ਐਸੇ ਕਰੋ, ਇਹਦੇ ਭਿਉਂ ਭਿਉਂ ਕੇ ਮਾਰੋ, ਜਿਹੜਾ ਇਹ ਆਪ ਹੀ ਭੱਜ ਜੇ, ਤੁਹਾਨੂੰ ਭਜਾਉਣ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਤਿਆਰ ਬੈਠੇ ਆਂ ਵੀ ਸਾਨੂੰ ਵੀ ਸੁਨਾਮ ਦੀਆਂ ਉਹ ਜੇਲ੍ਹਾਂ ਦੇ ਵਿੱਚ ਸਿੱਟਿਆ ਜਾ ਸਕਦਾ ਹੈ, ਸਾਡੇ ਤੇ ਵੀ NSA ਲੱਗਿਆ ਜਾ ਸਕਦਾ ਹੈ। ਅਸੀਂ ਨਿੱਤ ਕੱਫਣ ਬੰਨ੍ਹ ਕੇ ਘਰੋਂ ਤੁਰਦੇ ਆਂ ਵੀ ਪਤਾ ਨਹੀਂ ਜਦੋਂ ਆ ਗਏ ਘਰੇ ਤਾਂ ਪਕਾ ਲਿਓ ਸਾਡੀਆਂ, ਨਹੀਂ ਸਾਡੇ ਆਟੇ ਦੇ ਵਿੱਚ ਪਾਣੀ ਨਾ ਪਾਇਓ ਜਿੰਨਾ ਚਿਰ ਅਸੀਂ ਘਰੇ ਨਹੀਂ ਆਉਂਦੇ। ਬਿੱਟੂ ਹੋਰੀਂ ਜਿਹੜੇ ਲੋਕਾਂ ਨੂੰ ਬੁੱਧੂ ਬਣਾਉਣਾ ਚਾਹੁੰਦੇ ਆ, ਜੱਸ ਇਹ ਵੀ ਲੋਕ ਤਾਂ ਬੁੱਧੂ ਆ, ਭੇਡਾਂ। ਅੱਜ ਯਾਰ, ਅੱਜ ਆਂਹਦਾ ਮੈਂ ਪੰਜਾਬ ਨੂੰ ਬਚਾਉਣ ਤੇ ਹੋਇਆ, ਉਹਦੇ ਆਂਹਦਾ ਸੀ ਮੈਂ ਬੀਜੇਪੀ ਦੇ ਛਿੱਤਰ ਲਾਹ ਕੇ ਮਾਰੂੰਗਾ, ਮੈਂ ਇਹਨਾਂ ਨਾਲ ਬਾਈਟ ਕਰਾਂ। ਇਹ ਤਾਂ ਕਿਸਾਨ 726 ਮਰਾਤੇ, ਕੀ ਅੱਜ ਉਹ 726 ਕਿਸਾਨ ਜਿਉਂਦੇ ਹੋ ਗਏ? ਪਰਚੀਆਂ ਨੇ ਕੁਛ ਨਹੀਂ ਕਰਨਾ। ਆ ਤੁਸੀਂ ਦੇਖ ਲਿਆ, ਇਹਨਾਂ ਦਾ ਕੋਈ ਸਟੈਂਡ ਹੈ? ਉਹ ਸ਼ੀਤਲ ਅਗਰਵਾਲ ਹੈ, MLA ਬਣਾਇਆ ਆਮ ਆਦਮੀ ਪਾਰਟੀ 'ਚ, ਅੱਜ ਝੋਲੀ 'ਚ ਬੈਠਾ ਬੀਜੇਪੀ ਦੇ। ਰਿੰਕੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ MP ਬਣਾਇਆ ਗਿਆ, ਬੀਜੇਪੀ ਦੀ ਝੋਲੀ ਵਿੱਚ। ਮਹਾਰਾਣੀ ਪ੍ਰੀਤ ਕੌਰ MP ਬਣਦੀ ਆ ਕਾਂਗਰਸ ਦੀ ਪਾਰਟੀ 'ਚ ਤੇ ਅੱਜ ਬੈਠੀ ਆ ਬੀਜੇਪੀ ਦੀ ਝੋਲੀ 'ਚ। ਪਿੰਡਾਂ 'ਚ ਬੈਠੇ ਆ ਨਾ ਝੋਲੀ ਚੱਕ, ਜਿਹੜੇ ਕਹਿ ਦਿੰਦੇ ਆ ਵਿਰੋਧ ਹੈ, ਲੋਕਤੰਤਰ ਨਹੀਂ, ਉਹਨਾਂ ਨੇ ਵੋਟਾਂ ਕਹਿਣ ਤਾਂ ਆਉਣੀਆਂ। ਅਸੀਂ ਇਹਨੂੰ ਕਦੋਂ ਕਹਿੰਦੇ ਆ ਵਿਰੋਧ ਹੈ? ਅਸੀਂ ਆਪਦੇ ਸਵਾਲਾਂ ਦਾ ਜਵਾਬ ਮੰਗਦੇ ਆ, ਕੀ ਤੁਸੀਂ ਆਹ ਕੀਤਾ? ਕੀਤਾ ਤਾਂ ਦੱਸੋ, ਜੇ ਨਹੀਂ ਕੀਤਾ ਤਾਂ ਕਿਉਂ ਨਹੀਂ ਕੀਤਾ?
ਜਿੱਥੇ ਵੀ ਇਹਨਾਂ ਦੇ MP ਜਾਣਗੇ, ਆ ਚੋਣਾਂ ਦੇ ਵਿੱਚ ਆਉਣਗੇ ਤੇ ਅਸੀਂ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਾਂਗੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਜਦੋਂ ਤੋਂ SKM ਦੇ ਵੱਲੋਂ ਐਲਾਨ ਕੀਤਾ ਗਿਆ ਕਿ ਭਾਈ ਭਾਜਪਾ ਦੇ ਆਗੂ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਵਿਰੋਧਤਾ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਊਗਾ, ਵਿਰੋਧਤਾ ਪੰਜਾਬ ਦੇ ਵਿੱਚ ਹੋਊਗੀ, ਉਦੋਂ ਤੋਂ ਪੰਜਾਬ ਭਰ ਦੇ ਵਿੱਚ ਬੋਰਡ ਜਿਹੜੇ ਆ ਉਹ ਵੀ ਲੱਗਣੇ ਸ਼ੁਰੂ ਹੋ ਗਏ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਕਿ ਬੀਜੇਪੀ ਦੇ ਲੀਡਰਾਂ ਨੂੰ ਵੜਨ ਨਹੀਂ ਦਿੱਤਾ ਜਾਊਗਾ। ਤੇ ਜੇ ਬੀਤੇ ਦਿਨਾਂ ਦੀ ਮੈਂ ਗੱਲ ਕਰਾਂ ਤਾਂ ਬੀਤੇ ਦਿਨਾਂ ਦੇ ਵਿੱਚ ਚਾਹੇ ਉਹ ਹੰਸਰਾਜ ਹੰਸ ਹੋਣ, ਚਾਹੇ ਪ੍ਰਨੀਤ ਕੌਰ ਹੋਣ, ਚਾਹੇ ਹੋਰ ਵੀ ਭਾਜਪਾ ਦੇ ਜਿਹੜੇ ਆ ਉਹ ਉਮੀਦਵਾਰ ਹੋਣ, ਉਹ ਜਿਹੜੇ ਵੀ ਪਿੰਡਾਂ ਦੇ ਵਿੱਚ ਜਾਂਦੇ ਨੇ ਜਾਂ ਜਿਹੜੇ ਵੀ ਸ਼ਹਿਰ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਡਟਵਾਂ ਵਿਰੋਧ ਕਿਸਾਨਾਂ ਦੇ ਵੱਲੋਂ ਜਿਹੜਾ ਉਹ ਦੇਖਣ ਨੂੰ ਜ਼ਰੂਰ ਮਿਲਦਾ। ਗੱਲਬਾਤ ਕਰਾਂਗੇ ਕਿ ਕਿਹੜੇ ਕਾਰਨ ਨੇ ਭਾਈ, ਕਿ ਕੀ ਕਾਰਨ ਨੇ ਕਿ ਬੀਜੇਪੀ ਦੇ ਲੀਡਰਾਂ ਦਾ ਇਸ ਕਦਰ ਵਿਰੋਧ ਹੋ ਰਿਹਾ ਤੇ ਚੱਲੂਗਾ ਕਿਵੇਂ? ਕਿਉਂਕਿ ਵੋਟਾਂ ਦੇ ਵਿੱਚ ਤਾਂ ਇਹਨਾਂ ਲੀਡਰਾਂ ਨੇ ਲੋਕਾਂ ਦੇ ਕੋਲੇ ਵੋਟਾਂ ਮੰਗਣ ਦੇ ਲਈ ਆਉਣਾ ਹੁੰਦਾ, ਵੋਟਾਂ ਦੇ ਵਿੱਚ ਤਾਂ ਗਲੀਆਂ ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਉਣਾ ਹੁੰਦਾ, ਪਰ ਜੇ ਇਸ ਤਰ੍ਹਾਂ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ, ਇਸੇ ਤਰ੍ਹਾਂ ਵਿਰੋਧ ਹੁੰਦਾ ਰਿਹਾ, ਕਾਲੀਆਂ ਝੰਡੀਆਂ ਦਿਖਾਈਆਂ ਜਾਣ ਲੱਗੀਆਂ, ਮੁਰਦਾਬਾਦ ਦੇ ਨਾਅਰੇ ਲੱਗਣ ਲੱਗੇ, ਤਾਂ ਫਿਰ ਕਿਸ ਤਰ੍ਹਾਂ ਦੇ ਨਾਲ ਚੱਲੂਗਾ, ਕਿਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਆਉਣਗੇ? ਗੱਲਬਾਤ ਜਿਹੜੀ ਹੈਗੀ ਉਹ ਕਰਾਂਗੇ। ਪ੍ਰਧਾਨ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰਦੇ ਹਾਂ ਕਿ ਬੀਜੇਪੀ ਦੇ ਲੀਡਰ ਕਹਿੰਦੇ ਨੇ ਕਿ ਅਸੀਂ ਤਾਂ ਵੋਟਾਂ ਮੰਗਣੀਆਂ ਭਾਈ, ਵੋਟਾਂ ਲੋਕਤੰਤਰ ਹੈ, ਡੈਮੋਕ੍ਰੇਸੀ ਆ, ਤਾਂ ਵੋਟਾਂ ਮੰਗਣ ਤਾਂ ਸਾਨੂੰ ਆਉਣ ਦੇ ਦਿਓ, ਘੱਟੋ ਘੱਟ ਉਦੋਂ ਬਾਅਦ ਦੇਖ ਲਾਂਗੇ।
ਇੱਕ ਤਾਂ ਅਸੀਂ ਚੈਨਲ ਵਾਲਿਆਂ ਦਾ ਸਵਾਗਤ ਕਰਦੇ ਹਾਂ ਜਿਹੜੇ ਸਾਡੀ ਲੋਕਾਂ ਦੀ ਆਵਾਜ਼ ਦੁਨੀਆ ਦੇ ਉੱਪਰ ਲੈ ਕੇ ਜਾਂਦੇ ਆ।
ਜੀ।
ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਹੋਇਆ ਕਿ ਬੀਜੇਪੀ ਜਿਹੜੀ ਸਰਕਾਰ ਹੈ, ਮੋਦੀ ਸਰਕਾਰ, ਉਹਨਾਂ ਨੇ ਸਾਡੀਆਂ ਜਿਹੜੀਆਂ ਮੰਗਾਂ 21 ਦੇ ਵਿੱਚ ਮੰਨੀਆਂ ਗਈਆਂ ਸੀਗੀਆਂ। 19 ਨਵੰਬਰ ਨੂੰ ਗੁਰੂ ਨਾਨਕ ਦੇ ਗੁਰਪੁਰਬ ਦੇ ਉੱਤੇ ਇੱਕ ਐਲਾਨ ਵੀ ਕੀਤਾ ਗਿਆ ਸੀਗਾ ਵੀ ਅਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕਰਤੇ ਆ ਤੇ ਅਸੀਂ ਲੋਕਾਂ ਤੋਂ ਮਾਫੀ ਚਾਹੁੰਦੇ ਹਾਂ ਵੀ ਅਸੀਂ ਇਹ ਸਮਝਾ ਨਹੀਂ ਸਕੇ। ਉਦੋਂ ਵੀ ਜਿਹੜੀ ਮਾਫੀ ਉਹ ਕਾਰਪੋਰੇਟ ਘਰਾਣਿਆਂ ਤੋਂ ਮੰਗੀ ਗਈ ਸੀ ਤੇ ਜਿੱਥੋਂ ਤੱਕ ਲਿਖਤੀ ਸਮਝੌਤਾ ਹੋਇਆ ਸੀਗਾ ਤੇ ਕਮੇਟੀ ਬਣਾ ਕੇ ਸਾਡੀਆਂ ਸਾਰੀਆਂ ਮੰਗਾਂ ਸਮੇਤ ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਸੀਗਾ। ਲਖਮੀਰਪੁਰ ਖੀਰੀ ਦੀ ਜਿਹੜੀ ਘਟਨਾ ਦੇ ਅਸਲ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਲੋਕਾਂ ਨੂੰ ਇਨਸਾਫ ਦਿਵਾਉਣਾ ਜਿਨ੍ਹਾਂ ਤੇ ਗੱਡੀ ਚੜ੍ਹਾ ਕੇ 4 ਨੂੰ ਸ਼ਹੀਦ ਕੀਤਾ ਤੇ ਇੱਕ ਪੱਤਰਕਾਰ ਸ਼ਹੀਦ ਕਰਤਾ ਸੀ। ਇਸੇ ਤਰ੍ਹਾਂ ਜਿਹੜੇ ਲੋਕਾਂ ਤੇ ਅੰਦੋਲਨਕਾਰੀਆਂ ਤੇ ਪਾਏ ਸੀ ਪਰਚੇ, ਉਹ ਰੱਦ ਕਰਨੇ ਸੀ ਸਾਰੀਆਂ ਸਟੇਟਾਂ ਦੇ ਵਿੱਚ। ਤੇ ਇਸੇ ਤਰ੍ਹਾਂ ਜਿਹੜੇ 700 ਤੋਂ 35 ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਪਰਿਵਾਰਾਂ ਨੂੰ ਇਨਸਾਫ ਦੇਣ ਵਾਸਤੇ ਮੁਆਵਜ਼ਾ ਤੇ ਨੌਕਰੀਆਂ ਤੇ ਉਹਨਾਂ ਦਾ ਸਾਰਾ ਕਰਜ਼ਾ ਮਾਫ ਕਰਨਾ ਸੀਗਾ। ਉਹਨਾਂ ਮੰਗਾਂ ਤੋਂ ਭੱਜ ਚੁੱਕੇ ਆ। ਤੇ ਤਿੰਨ ਮੰਗਾਂ ਸਾਡੀਆਂ ਹੋਰ ਜੁੜੀਆਂ ਸੀਗੀਆਂ ਵੀ ਸਾਰੇ ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਜ਼ਾ ਸਿਰ ਚੜ੍ਹਿਆ ਸਾਰਾ ਖਤਮ ਕਰਨਾ, ਜਿਹੜਾ 18.5 ਲੱਖ ਕਰੋੜ ਹੀ ਬਣਦਾ, ਜਦੋਂ ਕਿ ਮੋਦੀ ਨੇ 10 ਸਾਲਾਂ ਦੇ ਵਿੱਚ 50 ਲੱਖ ਕਰੋੜ ਕਾਰਪੋਰੇਟ ਘਰਾਣਿਆਂ ਦਾ ਛੱਡਿਆ। ਇਹ ਕੁਛ ਵੀ ਨਹੀਂ ਬਣਦਾ, ਸਾਰੇ ਦੇਸ਼ ਦਾ ਬਣਦਾ। ਇਸੇ ਤਰ੍ਹਾਂ ਜਿਹੜਾ 60 ਸਾਲ ਤੋਂ ਉੱਪਰ ਹੈ ਸਾਡਾ ਕਿਸਾਨ, ਚਾਹੇ ਔਰਤ ਹੈ ਚਾਹੇ ਮਜ਼ਦੂਰ ਹੈ, ਉਹਦਾ ਜਿਹੜਾ 10,000 ਪੈਨਸ਼ਨ ਬਣਨੀ ਚਾਹੀਦੀ ਹੈ, ਇਹ ਸਾਡੀ ਮੰਗ ਹੈ। ਜਾਂ ਜਿਹੜੀ ਫਸਲੀ ਬੀਮਾ ਯੋਜਨਾ ਸਰਕਾਰੀ ਖਰਚੇ ਤੇ, ਉਹ ਸਾਰੀਆਂ ਸਟੇਟਾਂ ਵਿੱਚ ਲਾਗੂ ਹੋਣੀ ਚਾਹੀਦੀ ਹੈ। ਹੁਣ ਇਹਨਾਂ ਮੰਗਾਂ ਨੂੰ ਲੈ ਕੇ ਜੇ ਉਹ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਸਾਡੇ ਕੋਲ ਕਿਸਾਨ ਬੈਠੇ ਆ, ਅੱਜ ਵੀ ਬਾਰਡਰਾਂ ਤੇ ਬੈਠੇ ਆ, ਚਾਹੇ ਉਹ ਸਿੱਧੂਪੁਰ ਜਥੇਬੰਦੀ ਹੈ, ਚਾਹੇ ਉਹ ਪੰਧੇਰ ਵਾਲੀ ਜਥੇਬੰਦੀ ਹੈ, ਚਾਹੇ ਉਹ ਕ੍ਰਾਂਤੀਕਾਰੀ ਯੂਨੀਅਨ ਦੀ ਜਥੇਬੰਦੀ ਹੈ, ਚਾਹੇ ਇੱਕ ਹੋਰ ਲੌਂਗੋਵਾਲ ਜਥੇਬੰਦੀ ਹੈ, ਚਾਹੇ ਉਹਦੇ ਨਾਲ ਇੱਕ ਹੋਰ ਜਥੇਬੰਦੀ ਹੈਗੀ ਹੈ ਜਿਹੜੀ ਉਹ ਵੀ ਬੈਠੀ ਹੈ। ਤੇ ਅਸੀਂ ਇਹ ਸਾਡੀ ਮੰਗ ਹੈ, ਜੇ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਮੂਹਰੇ ਕੰਧਾਂ ਕੱਢਤੀਆਂ ਜਾਂ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਆ ਜਾਂ ਕਿੱਲ ਗੱਡੇ ਗਏ ਆ ਤੇ ਜਾਂ ਉਹ ਸਿੱਧੀਆਂ ਗੋਲੀਆਂ ਵੀ ਮਾਰੀਆਂ, ਇੱਕ ਨੌਜਵਾਨ ਨੂੰ ਸ਼ਹੀਦ ਕੀਤਾ। ਤੇ ਸਾਡਾ ਇਹ ਤਹੱਈਆ ਹੈ ਕਿ ਅਸੀਂ ਉਹ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਨਹੀਂ ਵੜਨ ਦਿਆਂਗੇ ਜਿੰਨੇ ਚਿਰ ਸਾਡੀਆਂ ਜਿਹੜੀਆਂ ਮੰਗਾਂ ਉਹ ਲਾਗੂ ਨਹੀਂ ਕੀਤੀਆਂ ਜਾਂਦੀਆਂ। ਇਹ ਭਾਵੇਂ ਚੋਣ ਜਾਬਤਾ ਲੱਗ ਗਿਆ, ਪਰ ਇਹ ਕਰ ਸਕਦੇ ਆ ਕਿਉਂਕਿ ਪਹਿਲਾਂ ਦੀਆਂ ਮੰਗਾਂ ਹੈ, ਇਹ ਕੋਈ ਅੱਜ ਦੀਆਂ ਨਹੀਂ ਹੈ ਜਾਂ ਚੋਣ ਜਾਬਤੇ ਤੋਂ ਪਹਿਲਾਂ ਦੀਆਂ ਮੰਗਾਂ, ਇਹਨੂੰ ਲਾਗੂ ਹੋਣਾ ਚਾਹੀਦਾ। ਇਸ ਕਰਕੇ ਇਹ ਤਹੱਈਆ ਕੀਤਾ ਜੇ ਸਾਡੇ ਲੋਕ ਸਭਾ 'ਚ Hans Raj Hans ਉੱਠੇ ਆ ਫਰੀਦਕੋਟ ਤੋਂ, ਜਦੋਂ ਵੀ ਸਾਡੇ ਪਿੰਡਾਂ ਦੇ ਵਿੱਚ ਆਉਣਗੇ, ਮੁਕਤਸਰ ਜ਼ਿਲ੍ਹੇ ਦੇ ਵਿੱਚ ਆਉਣਗੇ, ਸਾਡੀ ਹਰੇਕ ਇਕਾਈ ਦੀ ਤਿਆਰੀ ਹੈ। ਪਹਿਲੇ ਅਸੀਂ ਕਿਹਾ ਵੀ ਆਹ ਜਿਹੜੀਆਂ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਾਂਗੇ ਤੇ ਨਾਲ ਅਸੀਂ ਜਿਹੜੇ ਆ ਬੀਕੇਯੂ ਉਗਰਾਹਾਂ ਦੇ ਝੰਡੇ ਵੀ ਹੋਣਗੇ।
ਤੇ ਅਸੀਂ ਉਹ ਸਟੇਜਾਂ ਨਹੀਂ ਲੱਗਣ ਦਿਆਂਗੇ। ਸਾਡਾ ਇਹ ਤਹੱਈਆ ਕੀਤਾ ਹੈ।
ਜੀ ਜੀ ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਕਹਿੰਦੇ ਹੋ ਕਿ ਪ੍ਰਧਾਨ ਜੀ ਨੇ ਵੀ ਗੱਲ ਕਰੀ, ਕਾਲੀਆਂ ਝੰਡੀਆਂ ਦਾ ਸਵਾਗਤ ਕਰੋਗੇ, ਤੁਸੀਂ ਇਹਨੂੰ ਸਵਾਗਤ ਆਖਦੇ ਹੋ ਕਿ ਅਸੀਂ ਸਵਾਗਤ ਕਰਾਂਗੇ, ਉਹ ਕਹਿੰਦੇ ਸਾਡੀ ਵਿਰੋਧਤਾ, ਤੁਸੀਂ ਕਹਿੰਦੇ ਹੋ ਸਵਾਗਤ ਆ?
ਚਲੋ ਇਹਦੇ ਤਾਂ ਅੱਡੋ ਅੱਡ ਅਰਥ ਨਿਕਲਦੇ ਆ। ਪਹਿਲੀ ਤਾਂ ਗੱਲ ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਇੱਥੇ ਪਹੁੰਚਣ ਤੇ। ਮੈਂ ਹਰਬੰਸ ਸਿੰਘ ਕੋਟਲੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸ੍ਰੀ ਮੁਕਤਸਰ ਸਾਹਿਬ। ਜਿਹੜੇ ਸਵਾਗਤ ਅਸੀਂ ਸਵਾਗਤ ਕਹਿੰਦੇ ਆ ਤੇ ਉਹ ਕਾਲੀਆਂ ਝੰਡੀਆਂ ਕਹਿੰਦੇ ਆ, ਇਹ ਤਾਂ ਅੱਡੋ ਅੱਡੀ ਅਰਥ ਹੈ, ਤੁਹਾਨੂੰ ਪਤਾ ਹੀ ਹੈ ਕੀ ਨਿਕਲਦੇ ਆ। ਅਸਲ ਦੇ ਵਿੱਚ ਗੱਲ ਕੀ ਹੈ, ਇਹ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਸੀ ਉਹ ਵੀ ਸਾਡੀ 91 92 ਦੀਆਂ ਨੀਤੀਆਂ ਦੇ ਕਰਕੇ ਹੀ ਆਏ ਸੀ ਕਿ ਸੰਸਾਰੀਕਰਨ, ਵਪਾਰੀਕਰਨ, ਉਦਾਰੀਕਰਨ ਦੀਆਂ ਨੀਤੀਆਂ ਦੇ ਕਰਕੇ ਹੀ ਉਹ ਤਿੰਨੇ ਕਾਲੇ ਕਾਨੂੰਨ ਸਾਡੀਆਂ ਜ਼ਮੀਨਾਂ ਖੋਹਣ ਆਏ ਸੀ। ਵੱਡਾ ਅਟੈਕ ਸਾਡਾ ਸੀਗਾ ਵੀ ਸਾਡੀ ਅੰਨ ਸੁਰੱਖਿਆ ਜਿਹੜੀ ਆ ਮੰਡੀਆਂ ਸਾਡੀਆਂ, ਵੀ ਮੰਡੀਆਂ ਨੂੰ ਕਿਵੇਂ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾਵੇ, ਉਹ ਚੀਜ਼ਾਂ ਵਸਤਾਂ ਖਰੀਦਣ, ਕਿਸਾਨ ਦੀ ਲੁੱਟ ਗਾਂਹ ਖਰੀਦਦਾਰ ਦੀ ਲੁੱਟ ਹੋਵੇ। ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਸੇਆਂ ਦਾ ਹੋਈ ਜਾਂਦਾ, 15 ਰੁਪਈਏ ਲੈ ਕੇ ਤੇ 200-250 ਨੂੰ ਵਿਕਦੇ ਆ। ਇਹੋ ਚੀਜ਼ ਇਹ ਉਦੋਂ ਕਾਲੇ ਕਾਨੂੰਨਾਂ 'ਚ ਇਹ ਕਰਾਉਣਾ ਚਾਹੁੰਦੇ ਸੀ, ਪਰ ਅਸੀਂ ਜਿਹੜਾ ਵੱਡਾ ਸਾਡੇ ਜਨਤਾ ਨੇ ਸਾਥ ਦਿੱਤਾ, ਇੱਕ ਕਾਲੇ ਕਾਨੂੰਨ ਤਾਂ ਅਸੀਂ ਵਾਪਸ ਕਰਾ ਕੇ ਆ ਗਏ, ਇੱਕ ਸਾਡੀ ਵੱਡੀ ਜਿੱਤ ਹੈ। ਪਰ ਅਸਲ ਦੇ ਵਿੱਚ ਜਿਹੜਾ ਸੱਪ ਸੀ ਉਹ ਜ਼ਖਮੀ ਹੋਇਆ ਸੀ, ਮਰਿਆ ਨਹੀਂ ਸੀ। ਉੱਥੋਂ ਪਹੁੰਚਣ ਦੇ ਸਾਰ ਸਾਡੇ ਪ੍ਰਧਾਨ ਜੀ ਨੇ ਐਲਾਨ ਕਰਕੇ ਤੁਰੇ ਸੀ ਉਗਰਾਹਾਂ ਜੀ ਕਿ ਸੱਪ ਜ਼ਖਮੀ ਹੋਇਆ, ਸੱਪ ਮਰਿਆ ਨਹੀਂ, ਆਪਾਂ ਨੂੰ ਲੜਾਈ ਲੜਨੀ ਪੈ ਜਾਂਦੀ ਹੈ, ਤੁਸੀਂ ਵੇਸਲੇ ਨਾ ਹੋਇਓ। ਆਉਣ ਸਾਰ ਸਾਡੇ ਪਾਣੀਆਂ 'ਤੇ ਹਮਲਾ ਹੋਇਆ, ਪਹਿਲਾਂ ਪਾਣੀ ਗੰਧਲੇ ਕੀਤੇ, ਫਿਰ ਕਾਰਪੋਰੇਟ ਜੋ ਨਾ ਪੀਣ ਜੋਗੇ ਰਹੇ, ਫਿਰ ਕਾਰਪੋਰੇਟ ਘਰਾਣਿਆਂ ਨੂੰ ਕੋਈ ਪਾਣੀ ਦੇਵਾਂਗੇ ਅਸੀਂ, ਤੁਹਾਡੀਆਂ ਨਹਿਰਾਂ ਥੱਲੇ ਵਾਲਾ ਸਾਰਾ ਪਾਣੀ, ਹੈ ਨਾ। ਹੁਣ ਸਾਡੀਆਂ ਇਹਨਾਂ ਮੰਡੀਆਂ 'ਤੇ ਫੇਰ ਹਮਲਾ ਹੋ ਗਿਆ ਕਿ ਆਹ ਮੰਡੀਆਂ ਜਿਸ ਸੀਗੀਆਂ ਜਿਹੜੀਆਂ 26 ਮੰਡੀਆਂ ਸੀ, ਜਿਹੜੀਆਂ ਉਹ ਦੂਜੇ ਜਿਵੇਂ ਆਪਣੇ ਸਰਕਾਰੀ ਅਦਾਰੇ ਸੀ ਉਹਨਾਂ ਦੇ ਵਿੱਚ ਮਗਜ ਉਹਨਾਂ ਨੂੰ ਇਹਦੇ ਵਿੱਚ ਕਰਤਾ, ਤੇ ਕਿੰਨੇ 9 ਸਾਈਲੋ ਆ ਜਿਹੜੇ ਉਹਨਾਂ ਨੂੰ ਗਾਂਹ ਉਹਨਾਂ ਵਿੱਚ ਕਰਤਾ, ਵੀ ਜਿਹੜਾ ਸਾਰਾ ਖਰੀਦਦਾਰ ਹੈ ਲਗਭਗ 7 ਲੱਖ ਉੱਤੋਂ ਬਣਦਾ ਜਿਹੜਾ ਹੈਗਾ ਮੈਟ੍ਰਿਕ ਟਨ।
ਮੈਟ੍ਰਿਕ
ਉਸ ਹਿਸਾਬ ਨਾਲ ਉਹਨਾਂ ਨੇ ਜਿਹੜਾ ਉਹ ਉਹਨਾਂ ਨੇ ਸਾਈਲੋ 'ਚ ਜਾਣਾ ਤੇ ਉੱਥੇ ਸਾਡੀ ਵੀ ਲੁੱਟ ਹੋਣੀ ਹੈ, ਤੇ ਜੇ ਗਾਂਹ ਸਾਡੇ ਜਿਹੜੇ ਕਿੰਨੇ ਇਹਨੂੰ ਖਾਣ ਵਾਲੇ ਆ ਜਿਹੜੇ ਸਾਡੇ ਅਨਾਜ ਨੂੰ, ਉਹਨਾਂ ਦੀ ਵੱਡੀ ਪੱਧਰ 'ਤੇ ਲੁੱਟ ਹੋਣੀ ਹੈ। ਅਸਲ ਦੇ ਵਿੱਚ ਕਾਰਨ ਇਹ ਛੁਪਿਆ ਹੋਇਆ ਕੀ ਹੈ ਕਿ ਇਹਨਾਂ ਨੀਤੀਆਂ 'ਚ ਇਹਨਾਂ ਕਿਸਾਨਾਂ ਤੋਂ ਇਹ ਖਤਮ ਕਰਕੇ ਇਹ ਜ਼ਮੀਨਾਂ ਜਿਹੜੀਆਂ ਸਾਡੀਆਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਜਾ ਰਹੇ ਆ। ਇਹ ਸਾਡੀ ਲੜਾਈ ਹੈ। ਇਸੇ ਲੜਾਈ ਨੂੰ ਜਿਹੜੇ ਲੈ ਕੇ ਸਾਡੇ ਕੁਛ ਕਿਸਾਨ ਜਥੇਬੰਦੀਆਂ ਜਿਹੜੀਆਂ ਬਾਰਡਰ ਨੂੰ ਤੁਰੀਆਂ ਸੀ ਵੀ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਮੰਨ ਕਿਉਂ ਨਹੀਂ ਲੈਂਦੇ ਤੁਸੀਂ, ਤਾਂ ਉਹਨਾਂ ਦਾ ਹੋਇਆ ਕੀ ਆ, ਜੋ ਹਸ਼ਰ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਉੱਥੇ ਗੋਲੀਆਂ ਚੱਲੀਆਂ, ਲਾਠੀਆਂ ਚੱਲੀਆਂ, ਇੱਕ ਬੱਲੋ ਦਾ ਨੌਜਵਾਨ ਕਿਸਾਨ ਸੀ ਸ਼ਹੀਦ ਵੀ ਹੋਇਆ।
ਤਾਂ ਉਹਨਾਂ ਨੂੰ ਉੱਥੇ ਰੋਕਿਆ ਗਿਆ। ਕੀ ਅਸੀਂ ਆਪਦੀ ਰਾਜਧਾਨੀ ਵਿੱਚ ਜਾ ਨਹੀਂ ਸਕਦੇਗੇ? ਫਿਰ ਸਾਡੀ ਰਾਜਧਾਨੀ ਦਾ ਕੀ ਮਤਲਬ ਹੋਇਆ ਵੀ ਜੇ ਅਸੀਂ ਉੱਥੇ ਆਪਦੇ ਦੁੱਖ ਸੁੱਖ ਨਹੀਂ ਦੱਸ ਸਕਦੇ, ਸਾਨੂੰ ਰਾਹ 'ਚ ਰੋਕਿਆ ਜਾਂਦਾ। ਇਸ ਕਰਕੇ ਅਸੀਂ ਉਹ ਇੱਥੇ ਤਾਂ ਸ਼ੱਕ ਸਾਨੂੰ ਬਾਰਡਰਾਂ 'ਤੇ ਰੋਕ ਲਿਆ, ਸਾਡੀਆਂ ਜਥੇਬੰਦੀਆਂ ਨੂੰ ਵੀ ਰੋਕ ਲਿਆ, ਪਰ ਅਸੀਂ ਤਾਲਮੇਲ ਉਹਨਾਂ ਨਾਲ ਉਦੋਂ ਤੋਂ ਲੱਗੇ ਹੋਏ ਹਾਂ ਜਥੇਬੰਦੀਆਂ ਨਾਲ। ਐ ਨਹੀਂ ਵੀ ਅਸੀਂ ਪਾਸੇ ਹੋ ਗਏ। ਭਾਵੇਂ 4 ਘੰਟੇ ਗੱਡੀਆਂ ਰੋਕਣੀਆਂ ਹੋਣ, ਭਾਵੇਂ 16 ਤਰੀਕ ਨੂੰ ਪੂਰਾ ਆਲ ਹਿੰਦੁਸਤਾਨ ਬੰਦ ਕਰਨਾ ਹੋਵੇ, ਇਹੋ ਜਿਹੀਆਂ ਮੰਗਾਂ ਲੈ ਕੇ ਅਸੀਂ ਨਾਲ ਦੀ ਨਾਲ ਚੱਲੇ ਹਾਂ। ਤੇ ਹੁਣ ਸੰਯੁਕਤ ਮੋਰਚੇ ਦਾ ਜਿਹੜਾ ਫੈਸਲਾ ਆਇਆ ਕਿ ਚੋਣਾਂ ਦੇ ਵਿੱਚ ਇਹਨਾਂ ਨੇ ਬਹੁਤ ਸਾਰੇ ਸਬਜ਼ ਬਾਗ, ਜਿਵੇਂ ਮੋਦੀ ਨੇ ਅੱਗੇ ਵਿਖਾਏ ਸੀ ਵੀ 15-15 ਲੱਖ ਤੁਹਾਡੇ ਖਾਤਿਆਂ 'ਚ ਆਊ, ਤੁਹਾਡਾ ਵਾਹ ਹੋਊ ਬਲਾ, ਬਹੁਤ ਕੁਛ ਵਿਖਾ ਕੇ ਇਹ ਗੱਦੀਆਂ 'ਤੇ ਬਹਿ ਜਾਂਦੇ ਆ। ਇਸ ਕਰਕੇ ਅਸੀਂ ਆਪਣੀਆਂ ਇਹਨਾਂ ਮੰਗਾਂ ਨੂੰ ਲੈ ਕੇ ਜੋ ਸਾਡੇ ਸੰਯੁਕਤ ਮੋਰਚੇ ਦਾ ਫੈਸਲਾ, ਉਹਦੇ ਨਾਲ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜਿਹੜਾ ਤਾਲਮੇਲ ਨਾਲ ਰੱਖਿਆ ਹੋਇਆ, ਉਹਦੇ ਨਾਲ ਅਸੀਂ ਜਿੱਥੇ ਵੀ ਇਹਨਾਂ ਦੇ MP ਜਾਣਗੇ, ਆ ਚੋਣਾਂ ਦੇ ਵਿੱਚ ਆਉਣਗੇ, ਤੇ ਅਸੀਂ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਤੁਸੀਂ ਸਵਾਗਤ ਕਹਿ ਦਿਓ, ਭਾਵੇਂ ਅਸੀਂ ਤਾਂ ਸਵਾਗਤ ਹੀ ਕਹਿੰਦੇ ਆ ਵੀ ਉਹਨਾਂ ਦਾ ਸਵਾਗਤ ਕਰਾਂਗੇ। ਵੀ ਤੁਸੀਂ ਕੀ ਲੈ ਕੇ ਆਏ ਆ ਸਾਡੇ ਕੋਲ ਲੋਕਾਂ ਵਾਸਤੇ? ਕਿਉਂ ਨਹੀਂ ਤੁਸੀਂ ਇਸ ਗੱਲ ਨੂੰ ਹੁਣ ਤਾਈਂ ਕਿਸੇ ਨੇ ਇਹ ਕਿਉਂ ਨਹੀਂ ਕਿਹਾ ਵੀ ਆ ਕਿਸਾਨਾਂ ਦੀਆਂ ਮੰਗਾਂ ਇਹ ਮੰਨੀਆਂ ਕਿਉਂ ਨਹੀਂ ਗਈਆਂ? ਉਲਟਾ ਜਿਹੜੇ ਕਾਂਗਰਸ ਦੇ ਆਗੂ ਸੀਗੇ, ਸੁਨੀਲ ਜਾਖੜ ਜੀ ਸੀਗੇ, ਕੇਵਲ ਢਿੱਲੋਂ ਸੀ, ਹਨਾ, ਤੇ ਕੈਪਟਨ ਅਮਰਿੰਦਰ ਸਿੰਘ ਸੀ, ਜਿਹੜੇ ਕਹਿੰਦੇ ਸੀ ਅਸੀਂ ਕਾਲੇ ਕਾਨੂੰਨਾਂ 'ਚ, ਭਾਜਪਾ ਨੇ ਤਾਂ ਕਿਸਾਨਾਂ ਦੇ ਗਲ 'ਚ ਅੰਗੂਠਾ ਦੇਤਾ। ਉਸੇ ਭਾਜਪਾ ਦੀ ਝੋਲੀ 'ਚ ਪੈ ਕੇ ਅੱਜ ਉਹਨਾਂ ਦੀ ਬੋਲੀ ਬੋਲੀ ਜਾਂਦੇ ਆ। ਸਾਡੇ ਲੋਕਾਂ ਨੂੰ ਇਹਨਾਂ ਦੇ ਪਿੰਡਾਂ ਦੇ ਵਿੱਚ ਆਮ ਜਿਹੜੀਆਂ ਗੱਲਾਂ ਚੱਲ ਪਈਆਂ ਵੀ ਲੀਡਰਾਂ ਦਾ ਕੋਈ ਵਿਸ਼ਵਾਸ ਨਹੀਂ, ਇਹ ਇੱਕ ਮਿੰਟ ਦੇ ਵਿੱਚ ਉੱਧਰ ਤੇ ਇੱਕ ਮਿੰਟ ਦੇ ਵਿੱਚ ਉੱਧਰ ਹੋ ਜਾਂਦੇ ਆ। ਤੇ ਇਸ ਗੱਲ ਨੂੰ ਲੈ ਕੇ ਅਸੀਂ ਹੰਸਰਾਜ ਹੰਸ ਦਾ ਪੂਰੇ ਜ਼ੋਰ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਇਹਦਾ ਵਿਰੋਧ ਕਰਾਂਗੇ।
ਜਿਵੇਂ ਪ੍ਰਧਾਨ ਸਾਹਿਬ ਨੇ ਗੱਲ ਕਰੀ ਆ ਕਿ ਆਗੂ ਜਿਹੜੇ ਨੇ ਉਹ ਹੁਣ ਭਾਜਪਾ ਦੀ ਝੋਲੀ ਦੇ ਵਿੱਚ ਬੈਠ ਕੇ, ਪਰ ਪਿਛਲੇ ਦਿਨੀ Ravneet Bittu ਹੋਰਾਂ ਦਾ ਬਿਆਨ ਵੀ ਸਾਹਮਣੇ ਆਉਂਦਾ, ਉਹ ਕਹਿੰਦੇ ਮੈਂ ਹੁਣ ਭਾਜਪਾ ਦੇ ਵਿੱਚ ਗਿਆ, ਹੁਣ ਪ੍ਰਾਈਮ ਮਿਨਿਸਟਰ ਦੇ ਘਰ ਤੱਕ ਇੱਕ ਕਿਸਾਨ ਵੀ ਜਾਇਆ ਕਰੂ, ਹੁਣ ਪ੍ਰਾਈਮ ਮਿਨਿਸਟਰ ਦੇ ਘਰ ਤੱਕ ਇੱਕ ਮਜ਼ਦੂਰ ਜਿਹੜਾ ਕਹਿੰਦੇ ਉਹਦੀ ਵੀ ਪਹੁੰਚ ਹੋਇਆ ਕਰੂ, ਕਿਸਾਨਾਂ ਮਜ਼ਦੂਰਾਂ ਕਰਕੇ ਮੈਂ ਭਾਜਪਾ 'ਚ ਗਿਆ, ਕਹਿੰਦੇ ਐਵੇਂ ਨਹੀਂ ਮੈਂ ਭਾਜਪਾ 'ਚ ਗਿਆ।
ਸਭ ਤੋਂ ਪਹਿਲਾਂ ਤਾਂ ਕੈਪਟਨ ਅਮਰਿੰਦਰ ਵੀ ਇਹ ਆਦਾ ਸੀਗਾ ਉਸ ਵਕਤ 2020 ਦੇ ਵਿੱਚ ਮੈਂ ਕਿਸਾਨਾਂ ਪੱਖੀ ਐ। ਸੁਨੀਲ ਜਾਖੜ ਵੀ ਇਹ ਆਦਾ ਸੀ ਮੈਂ ਕਿਸਾਨਾਂ ਪੱਖੀ ਐ। ਜੱਸ ਬੀਜੇਪੀ ਆ ਗਈ ਨਾ, ਬੀਜੇਪੀ ਮਣੀਪੁਰ ਦੇ ਵਿੱਚ ਪਿੱਛੇ ਜੇ ਤਾਜ਼ਾ ਘਟਨਾ ਹੈ, ਸਾਡੀਆਂ ਔਰਤਾਂ ਨੂੰ ਬਸਤਰ ਲਾਹ ਕੇ ਬਾਜ਼ਾਰਾਂ ਦੇ ਵਿੱਚ ਘੁਮਾਇਆ ਗਿਆ। ਸਾਡੀਆਂ ਔਰਤ ਭੈਣਾਂ ਦੇ ਯੂਪੀ ਦੇ ਵਿੱਚ ਯੋਗੀ ਅਦਿੱਤਿਆਨਾਥ ਦੀ ਸਰਕਾਰ ਦੇ ਵਿੱਚ ਬਲਾਤਕਾਰ ਕਰਕੇ ਜੀਭਾਂ ਇੱਥੋਂ ਕੱਟ ਕੇ, ਰੀੜ੍ਹ ਦੀਆਂ ਹੱਡੀਆਂ ਤੋੜ ਕੇ ਸਾਡੀ ਔਰਤ ਭੈਣ ਨਾਲ ਬਲਾਤਕਾਰ ਕੀਤਾ ਗਿਆ ਤੇ ਇਸ ਤਰ੍ਹਾਂ ਉਹਦੀਆਂ ਜੀਭਾਂ ਕੱਟੀਆਂ ਗਈਆਂ ਤੇ ਰੀੜ੍ਹ ਦੀਆਂ ਹੱਡੀਆਂ ਤੋੜੀਆਂ ਗਈਆਂ। ਇਹ ਬੀਜੇਪੀ ਦੇ ਕਾਰਨਾਮੇ ਹੈ। ਤੇ ਅੱਜ ਤੁਸੀਂ ਕਹਿੰਦੇ ਹੋ ਜੇ ਇੱਥੇ ਪੰਜਾਬ ਦੀ ਧਰਤੀ ਤੇ ਇਹ ਹਸ਼ਰ ਹੋਵੇ ਤਾਂ ਬੀਜੇਪੀ ਆ ਜੇ। ਇਹ ਉਹ ਪਾਰਟੀਆਂ ਦੇ ਨੇਤਾ ਹੈ ਜਿਹੜਾ ਔਰਤਾਂ ਦੀ ਇੰਨੀ ਕੁ ਇੱਜ਼ਤ ਕਰਦੇ ਆ। ਇੱਥੇ ਸੂਈ ਧਾਗੇ ਤੋਂ ਲੈ ਕੇ ਇੱਥੇ ਇਹੋ ਜਿਹੇ ਮੌਲ ਬਣਾ ਦੇਣੇ ਇਹਨਾਂ ਨੇ, ਆਹ ਦੁਕਾਨਦਾਰਾਂ ਜਿਹੜੇ ਸ਼ਹਿਰਾਂ 'ਚ ਬੈਠੇ ਐ ਸਾਰਿਆਂ ਨੂੰ ਖਤਮ ਕਰ ਦੇਣਗੇ, ਕਿਸਾਨੀ ਖਤਮ ਕਰ ਦੇਣਗੇ, ਮਜ਼ਦੂਰੀ ਖਤਮ ਕਰ ਦੇਣਗੇ। ਅਸੀਂ ਤਾਂ ਪਿੰਡਾਂ 'ਚ ਵਿੱਚ ਨਹੀਂ, ਅਸੀਂ ਤਾਂ ਸ਼ਹਿਰਾਂ 'ਚ ਵੀ ਹੋਕਾ ਦਿੰਨੇ ਆ ਵੀ ਭਰਾਵੋ ਇਹਨਾਂ ਤੋਂ ਬਚੋ। ਅਸੀਂ ਤਾਂ ਲੋਕਾਂ ਨੂੰ ਵੀ ਹੋਕਾ ਦਿੰਨੇ ਆ ਵੀ ਆਹ ਪਰਚੀਆਂ ਵੋਟਾਂ ਨਾਲ ਮਸਲਾ ਹੱਲ ਨਹੀਂ ਹੋਣਾ। ਬਿੱਟੂ ਕਿੱਥੋਂ ਗਿਆ? ਕਾਂਗਰਸ ਦੇ ਵਿੱਚ ਐਮਪੀ ਬਣ ਕੇ, ਲੋਕਾਂ ਨੇ ਕਾਂਗਰਸ ਦੇ ਵਿੱਚ ਐਮਪੀ ਬਣਾਇਆ ਤੇ ਗਿਆ ਬੀਜੇਪੀ ਦੀ ਝੋਲੀ 'ਚ। ਰਿੰਕੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਐਮਪੀ ਬਣਾਇਆ, ਗਿਆ ਬੀਜੇਪੀ ਦੀ ਝੋਲੀ ਵਿੱਚ। ਮਹਾਰਾਣੀ ਪ੍ਰੀਤ ਕੌਰ ਜੇ ਐਮਪੀ ਬਣਦੀ ਆ ਕਾਂਗਰਸ ਦੀ ਪਾਰਟੀ 'ਚ ਤੇ ਅੱਜ ਬੈਠੀ ਆ ਬੀਜੇਪੀ ਦੀ ਝੋਲੀ 'ਚ। ਕੀ ਸਾਡੀਆਂ ਪਰਚੀਆਂ ਦਾ ਮੁੱਲ ਰਿਹਾ? ਇੱਥੇ ਆਹ ਕੁਛ ਹੋ ਰਿਹਾ ਹੈ। ਇੱਥੇ ਬਾਜ਼ਾਰਾਂ ਦੇ ਵਿੱਚ ਇੱਥੇ ਸਾਡੀਆਂ ਔਰਤਾਂ ਨੂੰ ਘੁਮਾਇਆ ਜਾਂਦਾ ਹੈ। ਕਿਹੜਾ ਲੋਕਤੰਤਰ ਹੈ? ਤੁਸੀਂ ਆਖਦੇ ਆ ਲੋਕਤੰਤਰ ਦੇ ਵਿੱਚ ਇੱਥੇ ਵੋਟਾਂ ਕਹਿਣ ਦੀ ਸਾਨੂੰ ਆਗਿਆ ਦਿੱਤੀ ਜਾਵੇ। ਅੱਜ ਲੋਕਤੰਤਰ ਆ ਗਿਆ। ਇਹ ਕਿਹੜਾ ਲੋਕਤੰਤਰ ਹੈ? ਸਿਰ ਦੇ ਵਿੱਚ ਗੋਲੀ ਮਾਰ ਦਿਓ, ਇਹ ਕਿਹੜਾ ਲੋਕਤੰਤਰ ਹੈ? ਲੱਤਾਂ ਬਾਹਾਂ ਤੋੜ ਦਿਓ, ਜਵਾੜੇ ਤੋੜ ਦਿਓ, ਇਹ ਕਿਹੜਾ ਲੋਕਤੰਤਰ ਹੈ? ਤੁਸੀਂ ਗੋਲੇ ਵਾਹ ਦਿਓ ਅਥਰੂ ਗੈਸ ਦੇ, ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਇਹ ਕਿਹੜਾ ਲੋਕਤੰਤਰ ਹੈ? ਟਰੈਕਟਰ ਭੰਨ ਦਿਓ, ਮਸ਼ੀਨਰੀਆਂ ਭੰਨ ਦਿਓ, ਕਾਰਾਂ ਜੀਪਾਂ ਭੰਨ ਦਿਓ, ਲੋਕਾਂ ਤੇ ਤਾਂ ਲਾਠੀ ਚਾਰਜ ਕਰਨਾ ਹੀ ਕਰਨਾ ਹੈ। ਇਹਨਾਂ ਨੇ ਮਸ਼ੀਨਰੀਆਂ ਦੇ ਟਾਇਰ ਨਹੀਂ ਬਖਸ਼ੇ, ਇਹ ਕਿਹੜਾ ਲੋਕਤੰਤਰ ਹੈ? ਇੱਥੇ ਲੰਗਰ ਹਾਲ ਦੇ ਭਾਂਡੇ ਭੰਨੇ ਗਏ ਆ, ਇਹ ਕਿਹੜਾ ਲੋਕਤੰਤਰ ਹੈ? ਇੱਥੇ ਲੰਗਰ ਹਾਲ ਕਿਸਾਨਾਂ ਦਾ ਬੰਦ ਕਰਤਾ, ਇਹ ਕਿਹੜਾ ਲੋਕਤੰਤਰ ਹੈ? ਕਿਸਾਨ ਦਿੱਲੀ ਵੱਲ ਜਾ ਰਹੇ ਸੀ ਤੇ ਕਹਿਤਾ ਤੁਹਾਨੂੰ ਨਹੀਂ ਜਾਣ ਦੇਣਾ। ਇਹ ਲੋਕਤੰਤਰ ਤਾਂ ਜੇ ਉਹ ਦਿੱਲੀ ਵੱਲ ਜਾਂਦੇ, ਮੰਗਾਂ ਮੰਨਣੀਆਂ ਨਾ ਮੰਨਣੀਆਂ ਵੱਖਰੀ ਗੱਲ ਸੀ, ਉਹਨਾਂ ਨੂੰ ਕਹਿ ਦਿੰਦੇ ਜਾਓ ਤੁਸੀਂ ਐਕਸ਼ਨ ਕਰੋ, ਤੁਹਾਡੀ ਰਾਜਧਾਨੀ ਹੈ, ਤੁਸੀਂ ਦੇਸ਼ ਦੇ ਨਾਗਰਿਕ ਹੋ, ਤੁਸੀਂ ਕਿਸਾਨ ਹੋ, ਤੁਸੀਂ ਮਜ਼ਦੂਰ ਹੋ, ਤੁਸੀਂ ਲੋਕ ਹੋ, ਤੁਹਾਡਾ ਹੱਕ ਆ ਪ੍ਰਦਰਸ਼ਨ ਕਰਨ ਦਾ, ਤੁਸੀਂ ਦਿੱਲੀ ਦੀ ਧਰਤੀ ਤੇ ਜਾਓ, ਤੁਹਾਨੂੰ ਜਗ੍ਹਾ ਦਿੰਨੇ ਆ। ਤੇ ਉੱਥੇ ਸੜਕਾਂ ਦੇ ਵਿੱਚ ਕਿੱਲ ਗੱਡ ਕੇ, ਬੈਰੀਗੇਡ ਕਰਕੇ, ਕੰਧਾਂ ਕੱਢ ਕੇ, ਤਾਰਾਂ ਵਲ ਕੇ ਉਹਨਾਂ ਨੂੰ ਰੋਕਿਆ ਗਿਆ। ਤੇ ਅੱਜ ਬਈ ਲੋਕਤੰਤਰ ਯਾਦ ਆ ਗਿਆ। ਅਸੀਂ ਤਾਂ ਇੱਥੇ ਝੰਡੀਆਂ ਪਾ ਕੇ ਇਕੱਲੇ ਸਵਾਲ ਹੀ ਕਰਨੇ ਆ, ਸਵਾਲਾਂ ਤੋਂ ਵੀ ਭੱਜਦੇ ਆ, ਹਨੇਰੀ ਬਣ ਜਾਂਦੇ ਆ ਵੇਖ ਕੇ। ਤੁਸੀਂ ਖੜ ਜਾਣ, ਹੰਸਰਾਜ ਹੰਸ ਆਊਗਾ, ਅਸੀਂ ਉਡੀਕ ਕਰਦੇ ਆ ਉਹਦੀ। ਸਾਡੇ ਨਿੱਤ ਪਿੰਡਾਂ 'ਚ ਤੇ ਸ਼ਹਿਰਾਂ 'ਚ ਧਿਆਨ ਹੁੰਦਾ ਵੀ ਆਵੇ ਗਿੱਦੜਬਾਹਾ ਦੀ ਮੰਡੀ 'ਚ ਆਵੇ, ਇੱਧਰਲੇ ਪਿੰਡਾਂ 'ਚ ਆਵੇ, ਜੈਤੋ ਦੀ ਮੰਡੀ 'ਚ ਆਵੇ, ਫਰੀਦਕੋਟ ਆਵੇ, ਅਸੀਂ ਉਹਨੂੰ ਕਹਿਣਾ ਵੀ ਸਾਡੇ ਸਵਾਲ ਨੇ। ਅਸੀਂ ਕੁਝ ਨਹੀਂ ਕਹਿਣਾ। ਅਸੀਂ ਇਹਨਾਂ ਨੂੰ ਗੋਲੇ ਨਹੀਂ ਮਾਰਨੇ, ਇਹਨਾਂ ਨੂੰ ਡਲੇ ਨਹੀਂ ਸਿੱਟਣੇ। ਅਸੀਂ ਝੰਡੀਆਂ ਚੱਕ ਕੇ ਅਸੀਂ ਕਹਿਣਾ ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਓ। ਜਵਾਬ ਮੰਗ ਰਹੇ ਆ। ਜਵਾਬ ਮੰਗਣਾ ਲੋਕਤੰਤਰ ਦੇ ਵਿੱਚ ਕਿਹੜੀ ਗੱਲ ਹੈ? ਹੱਕ ਹੈ। ਇਹ ਆਪ ਹੀ ਕਹਿੰਦੇ ਆ ਹੱਕ ਆ ਆਪਣੀ ਆਵਾਜ਼ ਚੱਕਣੀ, ਤੇ ਅੱਜ ਅਸੀਂ ਆਪਦੀ ਹੱਕ ਦੀ ਆਵਾਜ਼ ਮੰਗ ਰਹੇ ਆ। ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਹੈ, ਜਿਹੜੀਆਂ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਸੀ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦਾ ਤਿਉਹਾਰ ਆਇਆ ਉਸ ਦਿਨ ਦੇ ਉੱਤੇ ਮੰਗ ਕੇ ਮੰਗਾਂ ਇਹਨਾਂ ਨੇ, ਤੇ ਅੱਜ ਉਹੀ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ। ਤੇ ਅਸੀਂ ਇਹਨਾਂ ਦਾ ਵਿਰੋਧ ਨਹੀਂ ਕਹਿ ਸਕਦੇ। ਤੁਸੀਂ ਇਹਨੂੰ ਜਿਹੜੇ ਪਿੰਡਾਂ 'ਚ ਬੈਠੇ ਆ ਨਾ ਝੋਲੀ ਚੱਕ, ਜਿਹੜੇ ਕਹਿ ਦਿੰਦੇ ਆ ਵਿਰੋਧ ਹੈ, ਲੋਕਤੰਤਰ ਨਹੀਂ, ਉਹਨਾਂ ਨੇ ਵੋਟਾਂ ਕਹਿਣ ਤਾਂ ਆਉਣੀਆਂ। ਅਸੀਂ ਇਹਨੂੰ ਕਦੋਂ ਕਹਿੰਦੇ ਆ ਵਿਰੋਧ ਹੈ? ਅਸੀਂ ਆਪਦੇ ਸਵਾਲਾਂ ਦਾ ਜਵਾਬ ਮੰਗਦੇ ਆ, ਕੀ ਤੁਸੀਂ ਆਹ ਕੀਤਾ? ਕੀਤਾ ਤਾਂ ਦੱਸੋ, ਜੇ ਨਹੀਂ ਕੀਤਾ ਤਾਂ ਕਿਉਂ ਨਹੀਂ ਕੀਤਾ, ਕਾਰਨ ਕੀ ਕੀ ਰਿਹਾ, ਰੀਜਨ ਕੀ ਰਿਹਾ? ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਨੇ ਆ, ਆਹ ਜਿਹੜੀ ਆਮ ਆਦਮੀ ਪਾਰਟੀ ਹੈ, ਅਸੀਂ ਇਹਨਾਂ ਨੂੰ ਵੀ ਅਸੀਂ ਹੁਣ ਅਪੀਲ ਕਰ ਰਹੇ ਹਾਂ 11 ਤਰੀਕ ਨੂੰ, ਲੋਕ ਤਾਂ ਅਸੀਂ ਬੀਜੇਪੀ ਨੂੰ ਕਰਦੇ ਆ, ਜਿਹੜੇ ਸੀਲੋ ਗੋਦਾਮ ਲੱਗੇ ਆ, ਇਹਨਾਂ ਨੇ ਕਿਹਾ ਸੀ 2013 ਦੇ ਅਸੀਂ ਐਗਰੀਮੈਂਟ ਅਸੀਂ ਰੱਦ ਕੀਤੇ ਆ, ਅਸੀਂ ਕਿਸਾਨਾਂ ਪੱਖੀ ਆ। ਤੇ ਅਸੀਂ ਹੁਣ ਇਹ ਕਹਿ ਰਹੇ ਆ 11 ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਲੋ ਗੋਦਾਮਾਂ ਮੂਹਰੇ, ਪਟਿਆਲਾ ਹੋਵੇ, ਸੰਗਰੂਰ ਹੋਵੇ ਤੇ ਚਾਹੇ ਮੋਗਾ ਹੋਵੇ, ਤੇ ਜਿਹੜੇ ਜ਼ਿਲ੍ਹਿਆਂ 'ਚ ਸੀਲੋ ਗੋਦਾਮ ਹੈ ਨਹੀਂ ਗੇ, ਉਹ ਜ਼ਿਲ੍ਹਿਆਂ ਦੇ ਵਿੱਚ ਅਸੀਂ ਡੀਸੀ ਹੈੱਡਕੁਆਟਰਾਂ ਤੇ ਇੱਕ ਦਿਨ ਦਾ ਧਰਨਾ ਦੇ ਰਹੇ ਹਾਂ ਵੀ ਤੁਸੀਂ ਜਿਹੜੇ ਸੀਲੋ ਗੋਦਾਮ ਬਾਕੀ ਹੈ ਉਹਨਾਂ ਨੂੰ ਤੁਸੀਂ ਸਰਕਾਰੀ ਕਰੋ। ਜਿਹੜੀਆਂ ਪਾਰਟੀਆਂ ਆਪਦਾ ਚੋਣ ਮੈਨੀਫੈਸਟੋ ਲੈ ਕੇ ਆ ਰਹੀਆਂ ਉਹ ਵਿੱਚ ਪਾ ਕੇ ਲਿਆਉਣ ਕਾ ਵੀ ਅਸੀਂ ਇਹਨਾਂ ਨੂੰ ਸਰਕਾਰੀ ਕਰਾਂਗੇ। ਆਹ ਸੀਲੋ ਗੋਦਾਮ ਆ ਅਸਲੀ ਜੜ, ਜਿਹੜੇ ਆਹ ਖੇਤੀ ਕਾਲੇ ਕਾਨੂੰਨ ਆਏ ਆ, ਇਹ ਸੀਲੋ ਗੋਦਾਮ ਆ, ਇਹ ਉਹ ਰਸਤਾ ਬਣਾਉਂਦੇ ਆ ਪ੍ਰਾਈਵੇਟ ਮੰਡੀਆਂ ਕਰਨ ਨੂੰ। ਆ ਜਿਹੜੀਆਂ 26 ਮਾਰਕੀਟ ਕਮੇਟੀਆਂ ਖਤਮ ਕਰ ਰਹੇ ਸੀ, 500 ਮੰਡੀਆਂ ਖਤਮ ਹੋ ਰਹੀਆਂ ਸੀ, ਇਹ ਇਹਨਾਂ ਦੀ ਜੜ ਸੀ। ਇਹ ਸੀਲੋ ਗੋਦਾਮਾਂ ਨੂੰ ਅਸੀਂ ਇਹਨਾਂ ਸਰਕਾਰੀ ਕੀਤਾ ਜਾਵੇ, ਅਨਾਜ ਕਵਰ ਕਰਕੇ ਰੱਖਿਆ ਜਾਵੇ, ਸਰਕਾਰ ਇਹ ਅਨਾਜ ਦੀ ਵਰਤੋਂ ਕਰੇ, ਇਹਦੇ ਤੋਂ ਮੁਨਾਫਾ ਕਮਾਵੇ ਤੇ ਸਰਕਾਰ ਦਾ ਖਜ਼ਾਨਾ ਭਰੇ। ਤੇ ਜਦੋਂ ਖਜ਼ਾਨਾ ਸਰਕਾਰ ਦਾ ਭਰੂਗਾ ਤੇ ਉਹਦਾ ਜਿਹੜਾ ਬਜਟ ਹੈ ਉਹ ਲੋਕਾਂ 'ਚ ਜਾਊਗਾ, ਲੋਕਾਂ ਨੂੰ ਜਿਹੜੇ ਬੀਜ ਹੈ, ਰੇਹਾਂ ਸਪਰੇਹਾਂ ਉਹ ਘੱਟ ਰੇਟ ਤੇ ਮੁਹੱਈਆ ਹੋਣ ਤੇ ਆਪੇ ਖੇਤੀ ਬਹਾਲ ਹੋਊਗਾ, ਖੇਤੀ ਤਰੱਕੀ ਕਰੂਗੀ, ਮਜ਼ਦੂਰ ਨੂੰ ਰੁਜ਼ਗਾਰ ਮਿਲੂਗਾ ਤੇ ਆਪੇ ਫਸਲਾਂ ਦੇ ਰੇਟ ਬਣਨਗੇ। ਤੇ ਭਰਾਵਾ ਇਹ ਚੀਜ਼ਾਂ ਦੀ ਲੜਾਈ ਹੈ, ਇਹ ਲੜਾਈ ਲੜ ਰਹੇ ਆ ਵੀ ਤੁਸੀਂ ਜੇ ਤੁਹਾਡੀਆਂ ਲੱਤਾਂ 'ਚ ਦਮ ਆ ਤਾਂ ਇਹਨੂੰ ਸਰਕਾਰੀ ਕਰੋ। ਇਹ ਜਿਹੜੇ ਖੇਤੀ ਕਾਲੇ ਕਾਨੂੰਨ ਆਏ ਆ, ਇਹਨਾਂ ਕਾਰਨ ਹੀ ਆਏ ਆ, ਇਹ ਉਹ ਰਸਤਾ ਬਣਾਇਆ ਹੋਇਆ ਇਹਨਾਂ ਨੇ, ਤੇ ਪਰ ਸਰਕਾਰੀ ਨਹੀਂ ਕਰਨਗੇ। ਇਹ ਲੰਬੀਆਂ ਲੜਾਈਆਂ ਹੈ, ਇਹ ਵੀ ਲੜਾਈ ਲੜ ਰਹੇ ਆ ਤੇ ਜਿਹੜਾ ਬੀਜੇਪੀ ਦਾ ਹੈ ਤੇ ਇਹ ਵੀ ਲੜਾਈ ਲੜ ਰਹੇ ਆ, ਤੇ ਲੋਕਾਂ ਨੂੰ ਅਪੀਲ ਕਰ ਰਹੇ ਆ ਵੀ ਆਹ ਪਰਚੀਆਂ ਨੇ ਕੁਝ ਨਹੀਂ ਕਰਨਾ। ਆ ਤੁਸੀਂ ਦੇਖ ਲਿਆ ਇਹਨਾਂ ਦਾ ਕੋਈ ਸਟੈਂਡ ਹੈ? ਵੋਟਾਂ ਪਾ ਕੇ ਤੁਸੀਂ ਕਿਹੜੀ ਪਾਰਟੀ 'ਚ, ਉਹ ਸ਼ੀਤਲ ਅਗਰਵਾਲ ਹੈ, ਐਮਐਲਏ ਬਣਾਇਆ ਆਮ ਆਦਮੀ ਪਾਰਟੀ 'ਚ, ਅੱਜ ਝੋਲੀ 'ਚ ਬੈਠਾ ਬੀਜੇਪੀ ਦੇ। ਕੋਈ 30 ਕਰੋੜ ਲੈ ਲਿਆ, 20 ਕਰੋੜ ਲੈ ਲਿਆ, 10 ਕਰੋੜ ਲੈ ਲਿਆ, ਸਾਨੂੰ ਨਹੀਂ ਪਤਾ। ਕੋਈ ਤਾਂ ਕਾਰਨ ਹੋਊ, ਕਿਸੇ ਨੇ ਸਿਕਿਉਰਟੀਆਂ ਲੈ ਲਈਆਂ, ਕਿਸੇ ਨੇ ਗੱਡੀਆਂ ਲੈ ਲਈਆਂ।
ਪਰਚੀਆਂ ਲੋਕਾਂ ਨੇ ਪਾਈਆਂ, ਬਣਾਇਆ ਲੋਕਾਂ ਨੇ, ਲੋਕਾਂ ਦੀ ਵੈਲਿਊ ਕੀ ਰਹੀ? ਲੋਕਾਂ ਦੀ ਵੈਲਿਊ ਤਾਂ ਤਾਂ ਮੰਨੀਏ ਜੇ ਲੋਕਾਂ ਨੇ ਪਰਚੀਆਂ ਪਾਈਆਂ ਹੋਣ ਤੇ ਲੋਕਾਂ ਦੇ ਦਸਤਖਤ ਕੀਤੇ ਬਿਨਾ ਇਹ ਦੂਜੀ ਪਾਰਟੀ 'ਚ ਨਾ ਜਾ ਸਕਣ, ਫਿਰ ਤਾਂ ਮੰਨ ਲਈਏ। ਸਾਡੇ ਲੋਕਾਂ ਦੀ ਪਰਚੀ ਨਾਲ ਨਹੀਂ ਵੈਲਿਊ ਹੋਣੀ, ਸਾਡੇ ਲੋਕਾਂ ਦੀ ਵੈਲਿਊ ਹੋਣੀ ਹੈ ਝੰਡੇ ਦੇ ਵਿੱਚ ਪਾ ਕੇ ਡੰਡਾ ਮੈਦਾਨ ਦੇ ਵਿੱਚ ਉਤਰੋ। ਫਿਰ ਇਹ ਕਹਿਣਗੇ ਵੀ ਤੁਸੀਂ ਪਰਚੀ ਵੀ ਕਹਿੰਦੇ ਨਾ ਪਾਓ ਵੋਟਾਂ, ਅਸੀਂ ਪਾਈਏ ਕਿਹਨੂੰ? ਫਿਰ ਮਸਲੇ ਹੱਲ ਕਿਵੇਂ ਹੋਣਗੇ? ਮਸਲੇ ਹੱਲ ਹੋਣੇ ਆ ਲੋਕਾਂ ਦੇ ਨਾਲ। ਜਿੰਨੀ ਕੁ ਤਾਕਤ ਹੁੰਦੀ ਆ ਝੰਡਾ ਲਾ ਲੈਂਦੇ ਆ ਗੱਡੀ ਤੇ, ਆ ਟੋਲ ਪਲਾਜ਼ਾ ਉੱਤੋਂ ਦੀ ਟੱਪਦੇ ਆ। ਇਹਨਾਂ ਦੇ ਗੁੰਡੇ ਰੱਖੇ ਹੁੰਦੇ ਆ ਨਾਲੇ ਵੀ ਜਿਹੜਾ ਪਰਚੀ ਨਾ ਕੱਟੂ ਉਹਨੂੰ ਘੇਰੋ। ਤੇ ਜਦੋਂ ਝੰਡਾ ਲੱਗਿਆ ਹੁੰਦਾ ਕਿਸੇ ਦੀ ਜ਼ਰੂਰਤ ਨਹੀਂ। ਇੱਥੇ 20 ਬੰਦੇ ਡੀਸੀ ਦਫ਼ਤਰ ਮੂਹਰੇ ਜਾ ਕੇ ਕਹਿ ਦਿੰਨੇ ਆ ਡੀਸੀ ਡੂਸੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਕਿਸੇ ਦੀ ਜ਼ਰੂਰਤ ਨਹੀਂ ਡੀਸੀ ਤੁਹਾਡੇ ਨਹੀਂ ਝਾਕ ਜੇ। ਇਹ ਉਨੀ ਕੁ ਤਾਕਤ ਹੈ, ਉਨੀਆਂ ਕੁ ਮੰਗਾਂ ਮਨਵਾਈ ਜਾਂਦੇ ਆ। ਜਿੱਡੀ ਵੱਡੀ ਤਾਕਤ ਖੜੀ ਕਰੋਗੇ, ਲੋਕਾਂ ਨੂੰ ਲਾਹੇਵੰਦ ਕਰੋਗੇ ਵੀ ਆ ਪਰਚੀਆਂ ਵਾਲੇ ਲੀਡਰਾਂ ਵਾਲੇ ਨੇ ਤੁਹਾਨੂੰ ਕੁਝ ਨਹੀਂ ਦੇਣਾ, ਤੇ ਉਦੋਂ ਮਸਲੇ ਹੱਲ ਹੋਣਗੇ।
ਤੁਸੀਂ ਜਿਵੇਂ ਬੀਜੇਪੀ ਦੀ ਗੱਲ ਕਰ ਰਹੇ ਹੋ, ਪਰ ਸਰਕਾਰ ਵੀ ਜਿਹੜੀ ਇਸ ਵੇਲੇ ਆ, ਤਾਂ ਜੇਕਰ ਉਹਨਾਂ ਨੇ ਆਖਤਾ ਕੋਈ ਦਾ ਖਾਮਿਆਜ਼ਾ ਫਿਰ ਆਉਣ ਵਾਲੇ ਸਮੇਂ 'ਚ ਵੀ ਭੁਗਤਣਾ ਪੈ ਸਕਦਾ ਕਿ ਜੇ ਕਹਿਣ ਕਿ ਸਾਡੀ ਸਰਕਾਰ ਆਪੇ ਐਵੇਂ, ਫਿਰ ਤੁਸੀਂ ਕਿਵੇਂ ਨਹੀਂ ਵੜਨ ਦਿੰਦੇ?
ਅਸੀਂ ਤਾਂ ਤਿਆਰ ਬੈਠੇ ਆਂ ਵੀ ਸਾਨੂੰ ਵੀ ਸੁਨਾਮ ਦੀਆਂ ਉਹ ਜੇਲ੍ਹਾਂ ਦੇ ਵਿੱਚ ਸਿੱਟਿਆ ਜਾ ਸਕਦਾ, ਸਾਡੇ ਤੇ ਵੀ ਐਨਐਸਏ ਲੱਗਿਆ ਜਾ ਸਕਦਾ। ਅਸੀਂ ਤਾਂ ਨਿਸ਼ਾਨੇ ਤੇ, ਸਾਡੀ ਲੀਡਰਸ਼ਿਪ ਨਿਸ਼ਾਨੇ ਤੇ ਹੈ, ਜਿਹੜੇ ਬਲਾਕ ਦੇ ਆਗੂਆਂ ਤੱਕ ਨਿਸ਼ਾਨੇ ਤੇ ਹੈ, ਸੂਬੇ ਦੇ ਆਗੂ ਤਾਂ ਹੈ। ਤੇ ਅਸੀਂ ਕਿਦੋਂ ਆਦੇ ਆ? ਸਾਨੂੰ ਪਤਾ ਹੈ, ਅਸੀਂ ਨਿੱਤ ਕੱਫਣ ਬੰਨ੍ਹ ਕੇ ਘਰੋਂ ਤੁਰਦੇ ਆਂ ਵੀ ਪਤਾ ਨਹੀਂ ਜਦੋਂ ਆ ਗਏ ਘਰੇ ਤਾਂ ਪਕਾ ਲਿਓ ਸਾਡੀਆਂ, ਨਹੀਂ ਸਾਡੇ ਆਟੇ ਦੇ ਵਿੱਚ ਪਾਣੀ ਨਾ ਪਾਇਓ ਜਿੰਨਾ ਚਿਰ ਅਸੀਂ ਘਰੇ ਨਹੀਂ ਆਉਂਦੇ। ਸਾਨੂੰ ਪਤਾ ਹੈ, ਸਾਨੂੰ ਇਹ ਵੀ ਪਤਾ ਹੈ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਸਰਕਾਰ ਆ ਸਕਦੀ ਹੈ। ਸਾਨੂੰ ਕੋਈ ਮਤਲਬ ਨਹੀਂ ਬੀਜੇਪੀ ਦੀ ਸਰਕਾਰ ਆਵੇ, ਬੀਜੇਪੀ ਦੀ ਸਰਕਾਰ ਨਾ ਆਵੇ, ਸਾਨੂੰ ਇਸ ਲੈਣ ਦੇਣ ਨਾਲ ਕੋਈ ਨਹੀਂ। ਬੀਜੇਪੀ 400 ਐਮਪੀ ਬਣਾਵੇ, ਬੀਜੇਪੀ 500 ਐਮਪੀ ਬਣਾਵੇ, ਬੀਜੇਪੀ ਦਾ 100 ਐਮਪੀ ਬਣੇ, ਸਾਨੂੰ ਕੋਈ ਮਤਲਬ ਨਹੀਂ ਇਹ ਲੈਣਾ ਦੇਣਾ ਨਾ। ਸਾਨੂੰ ਇਹ ਮਤਲਬ ਹੈ ਅਸੀਂ ਕਿਰਤੀ ਕਿਸਾਨਾਂ, ਮਜ਼ਦੂਰਾਂ ਤੇ ਲੋਕਾਂ ਦੀਆਂ ਆਵਾਜ਼ਾਂ ਚੱਕਣੀਆਂ, ਛੋਟੇ ਵਪਾਰੀ ਦੀ ਆਵਾਜ਼ ਚੱਕਣੀ ਹੈ, ਛੋਟੇ ਮੌਲ ਵਾਲੇ ਦੀ ਆਵਾਜ਼ ਚੱਕਣੀ ਹੈ, ਉਹਨਾਂ ਨੂੰ ਬਚਾਉਣਾ ਹੈ ਤੇ ਲੋਕਾਂ ਸਾਹਮਣੇ ਇਹਨਾਂ ਦਾ ਚਿਹਰਾ ਕਰਨਾ ਹੈ ਵੀ ਆਹ ਜਿਹੜੇ ਸਿਆਸੀ ਲੋਕ ਹੈ, ਜਿਹੜੇ ਆਂਹਦੇ ਅਸੀਂ ਸੇਵਾ ਕਰਦੇ ਹਾਂ, 99% ਮੇਵਾ ਤੇ 1% ਸੇਵਾ, ਇਹ ਉਹ ਲੋਕ ਨੇ ਭਰਾਵੋ ਤੁਹਾਡੀ ਸੇਵਾ ਨਹੀਂ ਕਰਦੇ, ਇਹ ਤਾਂ ਮੇਵੇ ਖਾਤਰ ਆਉਂਦੇ ਨੇ ਤੇ ਆਨੰਦ ਮਾਣਦੇ ਨੇ ਤੇ 2-2 ਕਰੋੜ ਦੀਆਂ ਜਾਕਟਾਂ ਪਾਉਂਦੇ ਨੇ ਤੇ ਹਜ਼ਾਰਾਂ ਏਕੜਾਂ ਦੇ ਵਿੱਚ ਇਹਨਾਂ ਦੇ ਮਹਿਲ ਫੈਲੇ ਹੋਏ ਨੇ, ਕਿੰਨੂ ਲੱਗੇ ਹੋਏ ਨੇ ਤੇ ਲੋਕਾਂ ਦਾ ਘਾਣ ਕਰ ਰਹੇ ਆ। ਅਸੀਂ ਇਹ ਚੀਜ਼ਾਂ ਲੈ ਕੇ ਇਹ ਚਿਹਰਾ ਨੰਗਾ ਕਰ ਰਹੇ ਆ। ਸਾਨੂੰ ਕੋਈ ਚੱਕਰ ਨਹੀਂ, ਸਾਡੇ ਤੇ ਭਾਵੇਂ ਪਰਚੇ ਦਰਜ ਕਰਕੇ ਜਦੋਂ ਮਰਜ਼ੀ ਜੇਲ੍ਹਾਂ 'ਚ ਸਿੱਟ ਦੇਣ। ਜਿਹੜਾ ਬੰਦਾ ਯਾਰ ਸੱਪਾਂ ਦੀਆਂ ਸਿਰੀਆਂ ਤੇ ਪੈ ਸਕਦਾ 13 ਮਹੀਨੇ, ਸੜਕਾਂ ਤੇ ਪੈ ਸਕਦਾ, ਤੇ ਉੱਥੇ ਜਦੋਂ ਹਨੇਰੀਆਂ ਆਉਂਦੀਆਂ ਸੀ ਆਪ ਟੈਂਟ ਫੜ ਫੜ ਕੇ 4-4 ਘੰਟੇ ਖੜੇ ਰਹੇ ਆ ਪੁਲਾਂ ਤੇ, ਐ ਨਹੀਂ ਪਤਾ ਹੀ ਪੁਲ ਤੋਂ ਲੈ ਕੇ ਉਡਾ ਕੇ ਥੱਲੇ ਸੁੱਟ ਦੇਣਾ। ਪਤਾ ਹੀ ਨਹੀਂ ਸੀ ਉੱਥੇ ਕਦੋਂ ਮੌਤ ਆ ਜਾਣੀ, ਜੋ ਤੂਫਾਨ ਦੇ ਵਿੱਚ ਸਾਰਾ ਮੀਂਹ ਉੱਤੇ ਵਰਾਇਆ ਹੋਇਆ ਹੈ। ਤੇ ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ ਬਾਈ, ਅਸੀਂ ਜੇਲ੍ਹਾਂ ਕੱਟਾਂਗੇ।
Hans Raj Hans ਦਾ ਬਿਆਨ ਵੀ ਪਿਛਲੇ ਦਿਨ ਹੀ ਆਉਂਦਾ ਹੈ, ਜਦੋਂ ਉਹ ਮੋਗੇ ਦੇ ਵਿੱਚ ਸੀ, ਉਹ ਕਹਿੰਦੇ ਨੇ ਕਿ ਕਿਸਾਨਾਂ ਤੇ ਬੀਜੇਪੀ ਦੇ ਵਿੱਚ ਕੀ ਗੱਲਬਾਤ ਆ, ਉਹਦਾ ਕਹਿੰਦੇ ਮੈਂ ਵਿਚੋਲੀਆ ਬਣ ਕੇ ਮੈਂ ਗੱਲਬਾਤ ਕਰਵਾ ਦੂੰ।
ਨਹੀਂ, ਉਹਨੂੰ ਕਹੇ ਇੱਕ ਉਹਦਾ ਬਿਆਨ ਇਹ ਵੀ ਜਦੋਂ ਤੂੰ ਪਾਰਲੀਮੈਂਟ ਦੇ ਵਿੱਚ ਪਹਿਲਾਂ ਐਮਪੀ ਬਣਿਆ ਤੇ ਉਦੋਂ ਕਿਸਾਨ 13 ਮਹੀਨੇ ਬੈਠੇ ਰਹੇ ਨੇ, ਆਪਾਂ ਉਦੋਂ ਕਿੱਥੇ ਸੀ ਕਹਿ। ਤੇ ਆ ਜਿੱਦੇ ਹੁਣ ਕਿਸਾਨਾਂ ਦੇ ਉੱਤੇ ਲਾਠੀਚਾਰਜ ਹੋਇਆ, ਇੱਥੇ ਨੌਜਵਾਨ ਨੂੰ ਸ਼ਹੀਦ ਕੀਤਾ ਗਿਆ, ਮਾਰ ਦਿੱਤਾ ਗਿਆ ਹੈ, ਤੇ ਉੱਥੇ ਲਖੀਮਪੁਰ ਖੀਰੀ ਦੇ ਵਿੱਚ ਜੀਪਾਂ ਚੜਾ ਕੇ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਮਾਰ ਦਿੱਤਾ ਗਿਆ, ਸ਼ਹੀਦ ਕੀਤਾ ਗਿਆ ਹੈ। ਉਦੋਂ ਆਪਾਂ ਕਿੱਥੇ ਸੀ? ਜਿੱਥੇ ਮਾਨਸਾ ਦੇ ਵਿੱਚ ਸਾਡੀਆਂ ਮਾਵਾਂ ਤੇ ਟਰੱਕ ਚੜਾਇਆ ਜਾਂਦਾ ਹੈ, ਉਹ ਪੰਜ ਮਾਵਾਂ ਨੂੰ ਅਸੀਂ ਐਂ ਚੱਕ ਕੇ ਲਿਆਂਦਾ ਪੱਲੀਆਂ 'ਚ ਪਾ ਕੇ, ਉਹਦੇ ਹੰਸਰਾਜ ਕਿੱਥੇ ਸੀ? ਹੰਸਰਾਜ ਦਾ ਉਹਦੇ ਬਿਆਨ ਕਿਉਂ ਨਹੀਂ ਆਇਆ? ਉਹਦੇ ਐਂ ਕਿਉਂ ਨਹੀਂ ਕਿਹਾ ਮੋਦੀ ਸਾਹਿਬ 13 ਮਹੀਨੇ ਹੋ ਗਏ, ਕਿਸਾਨਾਂ ਬਾਰੇ ਸੋਚੋ? ਉਹਦੇ ਹੰਸਰਾਜ ਕਿੱਥੇ ਸੀ? ਅੱਜ ਕਹਿ ਰਿਹਾ ਆ ਕਿ ਮੈਂ ਫਰੀਦਕੋਟ ਦੀ ਧਰਤੀ ਤੇ ਨੰਗੇ ਪੈਰੀ ਚੱਲੂੰਗਾ, ਇਹ ਮੇਰਾ ਪਰਿਵਾਰ ਹੈ। ਅੱਜ ਪਰਿਵਾਰ ਇਹਨਾਂ ਨੂੰ ਦਿਸ ਰਿਹਾ? ਅੱਜ ਉਹ ਪਰਿਵਾਰ ਅਜੇ ਬੈਠਾ ਸੜਕਾਂ ਤੇ, ਉਹਨਾਂ ਦੀ ਜਾ ਕੇ ਮਿਲ ਲੈਣ ਉਹਨਾਂ ਨੂੰ ਵੀ ਭਾਈ ਕੋਈ ਨਹੀਂ ਉੱਠੋ, ਕਰਦੇ ਆ ਤੁਹਾਡੇ ਮਸਲੇ ਹੱਲ। ਕੋਈ ਉਧਰ ਨੂੰ ਗਿਆ? ਪਿੰਡਾਂ ਵੱਲ ਤਾਂ ਤੁਸੀਂ ਚੱਲ ਪਿਓ ਵੀ ਪਰਚੀਆਂ ਪਾਓ, ਸਾਨੂੰ ਵੋਟਾਂ ਪਾਓ, ਤੇ ਉਧਰ ਨੂੰ ਕਿਉਂ ਨਹੀਂ ਗਏ? 13 ਮਹੀਨੇ ਹੀ ਕਿਸਾਨ 726 ਜਾਨਾਂ ਦਿੱਲੀ ਦੇ ਬਾਰਡਰਾਂ ਤੇ ਲੱਗ ਗਈਆਂ, ਉਦੋਂ ਕਿਉਂ ਨਹੀਂ ਝਾਕੇ? ਤੇ ਜਿਹੜੇ ਅਜੇ ਉਹਨਾਂ ਦੇ ਪਰਿਵਾਰ 413 ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਤੇ ਆ ਭਗਵੰਤ ਮਾਨ ਨੂੰ ਆਹਦੇ ਆ ਇਹਨਾਂ ਦੇ ਪਰਿਵਾਰਾਂ ਵੱਲ ਕਿਉਂ ਨਹੀਂ ਝਾਕਿਆ, ਜਿਹੜਾ ਤੂੰ ਕਿਸਾਨਾਂ ਦਾ ਮੁੰਡਾ ਦਾ? ਵੀ ਮੈਂ ਤਾਂ ਕਿਸਾਨ ਪੱਖੀ ਐ, ਮੈਂ ਤਾਂ ਲੋਕ ਪੱਖੀ ਐ, ਮੈਂ ਤਾਂ ਤੁਰਿਆ ਜਾਂਦਾ। ਹੁਣ ਕੀ ਕਰਦਾ? ਆਪਦੇ ਕਾਫਲੇ ਨੂੰ ਤੁਰਿਆ ਜਾਂਦਾ ਠੱਲ ਲੈਂਦਾ, ਜੱਫੀਆਂ ਪਾ ਪਾ ਕੇ ਮਿਲਦਾ। ਉਹ ਜੇ ਸਾਡੇ ਭਰਾ ਗੁੰਮਰਾਹ ਹੋ ਜਾਂਦੇ ਆ ਵੀ ਇਦੋਂ ਪਹਿਲਾਂ ਕਿੱਥੇ ਗਿਆ ਸੀ, ਤੇ 413 ਅਜੇ ਰੁਜ਼ਗਾਰ ਨਹੀਂ ਮਿਲਿਆ ਉਹਨਾਂ ਨੂੰ, ਅਜੇ ਉਹਨਾਂ ਦਾ ਕਰਜ਼ਾ ਮਾਫ ਨਹੀਂ ਹੋਇਆ, ਕਿੱਥੇ ਹੈ? ਤੇ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦਾ ਅਜੇ ਕਰਜ਼ਾ ਮਾਫ ਨਹੀਂ ਕੀਤਾ ਗਿਆ, ਉਹ ਕਿੱਥੇ ਆ? ਬੀਜੇਪੀ ਨੂੰ ਵੀ ਸਵਾਲ ਓਨੇ ਹੀ ਨੇ ਤੇ ਪੰਜਾਬ ਸਰਕਾਰ ਵੀ ਓਨੇ ਘੇਰੇ 'ਚ ਆਉਂਦੀ ਹੈ। ਇਹ ਸਾਰੇ ਓਨੇ ਘੇਰੇ 'ਚ ਆਉਂਦੇ ਨੇ ਜਿੰਨੇ ਵੋਟਾਂ ਮੰਗ ਰਹੇ ਨੇ ਤੇ ਜਿੰਨੀਆਂ ਪਾਰਟੀਆਂ। ਤੇ ਸਾਡੇ ਲੋਕਾਂ ਨੂੰ ਆਹਦੇ ਆ ਕਿਸੇ ਨੇ ਘੱਟ ਨਹੀਂ ਕੀਤਾ। 75 ਸਾਲ ਦਾ ਸਭ ਨੇ ਲੁੱਟਿਆ, ਸਭ ਨੇ ਕੁੱਟਿਆ ਤੇ ਸਾਡੇ ਲੋਕ ਗੁੰਮਰਾਹ ਹੁੰਦੇ ਰਹੇ। ਇੱਥੇ ਆ ਜਾਣਾ ਮਨਪ੍ਰੀਤ ਬਾਦਲ ਨੇ, ਅਸੀਂ ਅੱਖੀ ਵੇਖਦੇ ਰਹੇ ਆ। ਜਦੋਂ ਪਤਾ ਲੱਗਣਾ ਵੀ ਸਾਡੇ ਲੋਕਾਂ ਨੇ ਕੋਈ ਕੰਮ ਕਹਿਣ ਲੱਗਣਾ, ਤੇ ਇੱਕ ਕੋਈ ਦਰਖਤ ਲੱਗਿਆ ਹੋਣਾ ਘਰ ਦੇ ਵਿੱਚ ਪੁਰਾਣਾ, ਉਹਨੂੰ ਐਂ ਕਹਿ ਦੇਣਾ ਬਾਪੂ ਆ ਨਿੰਮ ਨੂੰ ਕਿੰਨਾ ਚਿਰ ਹੋ ਗਿਆ? ਸਾਡੇ ਬਜ਼ੁਰਗਾਂ ਨੇ ਚੱਲ ਪੈਣਾ ਭੋਲਿਆਂ ਨੇ, ਉਹ ਪੁੱਤ ਇਹਨੂੰ 70 ਸਾਲ ਹੋ ਗਏ ਲੱਗੀ ਨੂੰ, ਤੇ ਇਹ ਤਾਂ ਸਾਡੇ ਪੜਦਾਦਿਆਂ ਵੇਲੇ ਦੀ ਆ, ਬਾਪੂ ਤੁਹਾਡੀ ਨਿੰਮ ਬਹੁਤ ਸੋਹਣੀ ਹੈ, ਜੀ ਕਰਦਾ ਇਹਨੂੰ ਪੱਟ ਕੇ ਨਾ ਮੈਂ ਆਪਦੇ ਘਰੇ ਲੈ ਜਾ, ਮੈਨੂੰ ਪੁਰਾਣੇ ਜਿਹੜੇ ਦਰਖਤ ਆ ਬੜੇ ਸੋਹਣੇ ਲੱਗਦੇ ਆ। ਬਾਰੀ ਖੋਲ੍ਹਣੀ, ਕਾਰ ਦੇ ਵਿੱਚ ਬਹਿ ਜਾਣਾ, ਟੱਪ ਜਾਣਾ। ਸਾਡੇ ਲੋਕ ਉਲਝੇ ਰਹੇ, ਸਾਡੇ ਬਾਪੂ ਭੋਲੇ ਭਾਲੇ, ਉਹਨਾਂ ਨੇ ਐਂ ਨਹੀਂ ਪੁੱਛਿਆ ਵੀ ਸਾਡੇ ਬੱਚਿਆਂ ਦਾ ਰੁਜ਼ਗਾਰ ਕਿੱਥੇ ਹੈ, ਸਾਡੀਆਂ ਫਸਲਾਂ ਦੇ ਭਾਅ ਕਿੱਥੇ ਹੈ, ਸਾਡੀ ਕਿਸਾਨੀ ਜਵਾਨੀ ਰੁਲ ਗਈ, ਸਾਡੀ ਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਰੁਲ ਗਈ।
ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ? ਇਹ ਨਸ਼ਾ ਕਿੱਥੋਂ ਆ ਰਿਹਾ ਹੈ? ਸਾਡੀਆਂ ਫਸਲਾਂ ਦੇ ਭਾਅ ਕਿਉਂ ਨਹੀਂ ਮਿਲਦੇ? ਇਹ ਕਿਸੇ ਨੇ ਸਵਾਲ ਹੀ ਨਹੀਂ ਕੀਤੇ। ਸਾਡੇ ਨੌਜਵਾਨ ਇੰਨੇ ਪੜ੍ਹ ਲਿਖ ਗਏ, ਅੱਜ ਇਹਨਾਂ ਨੂੰ ਧਰਨਾ ਲਾਉਣਾ ਪੈਂਦਾ, ਅੱਜ ਇਹਨਾਂ ਨੂੰ ਡੰਡੇ ਖਾਣੇ ਪੈਂਦੇ ਆ। ਸਾਡੇ ਹਸਪਤਾਲਾਂ ਦੇ ਵਿੱਚ ਇਲਾਜ ਕਿਉਂ ਨਹੀਂ ਗਾ? ਸਾਡੀ ਅੱਜ ਪੜ੍ਹਾਈ ਬਲੈਕ ਦੇ ਵਿੱਚ ਕਿਉਂ ਵਿਕਣ ਲੱਗ ਗਈ? ਸਾਨੂੰ ਅੱਜ ਪੜ੍ਹਾਈਆਂ ਦਾ ਮੁੱਲ ਕਿਉਂ ਨਹੀਂ ਪਾਇਆ? ਸਾਡੇ ਸਕੂਲ ਕਿਉਂ ਨਹੀਂ ਚੰਗੇ ਬਣਾਏ? ਚੰਗੇ ਟੀਚਰਾਂ ਦੀ ਕਿਉਂ ਨਹੀਂ ਭਰਤੀ ਕੀਤੀ? ਸਾਡਾ ਬਿਜਲੀ ਮਹਿਕਮਾ ਕਿਉਂ ਪ੍ਰਾਈਵੇਟ ਹੋ ਗਿਆ? ਸਾਡੀ ਰੇਲਵੇ ਵਿਭਾਗ 'ਚ ਕਿਉਂ ਭਰਤੀ ਹੋਣੀ ਬੰਦ ਹੋ ਗਈ? ਰੇਲਾਂ ਕਿਉਂ ਪ੍ਰਾਈਵੇਟ ਹੋ ਗਈਆਂ? ਸਾਡੇ ਏਅਰਪੋਰਟ, ਜਹਾਜ਼, ਸਕੂਲ ਇਹ ਕਿੱਧਰ ਗਏ? ਕਿਸੇ ਨੇ ਪੁੱਛਿਆ?
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ Ravneet Bittu ਨੇ ਗੱਲ ਕਰੀ ਆ, ਉਹ ਤਾਂ ਜਵਾਬ ਜ਼ਰੂਰ ਲੈਣਾ ਚਾਹੂੰਗਾ। ਤੁਹਾਨੂੰ ਲੱਗਦਾ ਕਿ ਪ੍ਰਾਈਮ ਮਿਨਿਸਟਰ ਦਾ ਘਰ ਹੁਣ ਜਿਹੜਾ ਹੈਗਾ ਉਹ ਖੁੱਲ੍ਹ ਜੂਗਾ ਜਾਂ ਬੂਹੇ ਜਿਹੜੇ ਖੁੱਲਣਗੇ ਆਮ ਲੋਕਾਂ ਦੇ ਲਈ, ਕਿਸਾਨਾਂ ਦੇ ਲਈ, ਮਜ਼ਦੂਰਾਂ ਦੇ ਲਈ?
ਨਹੀਂ, ਇਹਦਾ ਮਤਲਬ ਹੁਣ ਜਿਹੜਾ Ravneet Bittu ਆਇਆ ਇਹ ਜਾ ਕੇ ਦੱਸੂਗਾ ਵੀ ਮੋਦੀ ਨੂੰ ਵੀ ਆ ਪੰਜਾਬ ਦੇ ਆ ਹਾਲਾਤ। ਕੀ ਮੋਦੀ ਨੂੰ ਪੰਜਾਬ ਦੇ ਹਾਲਾਤਾਂ ਦਾ ਨਹੀਂ ਪਤਾ ਲੱਗਿਆ?
ਉਹ ਕਹਿੰਦੇ ਮੈਂ ਪੰਜਾਬ ਤੋਂ ਹਾਂ, ਪੰਜਾਬ ਦੀ ਗੱਲ ਮੈਂ ਹੀ ਕਰੂੰ ਉੱਥੇ ਜਾ ਕੇ।
ਨਹੀਂ ਤੇ ਕੈਪਟਨ ਕਿੱਥੋਂ ਸੀਗਾ? ਕੈਪਟਨ ਅਮਰਿੰਦਰ ਪੰਜਾਬ ਤੋਂ ਨਹੀਂ ਸੀ? ਮਹਾਰਾਣੀ ਪ੍ਰੀਤ ਕੌਰ ਪੰਜਾਬ ਤੋਂ ਨਹੀਂ ਸੀ? ਸੁਨੀਲ ਜਾਖੜ ਪੰਜਾਬ ਤੋਂ ਨਹੀਂ ਸੀ? ਉਹ ਹਰਜੀਤ ਗਰੇਵਾਲ ਫਿਰਦਾ ਜਿਹੜਾ, ਉਹ ਤਿੰਨਾਂ ਚ ਨਹੀਂ 13 ਚ ਨਹੀਂ, ਉਹ ਕੀ ਪੰਜਾਬ ਤੋਂ ਨਹੀਂ ਸੀ? ਉਹ ਮੋਦੀ ਨੂੰ ਗੁਣ ਗਾਉਂਦਾ ਫਿਰਦਾ ਤੇ ਰਹਿਣਾ ਪੰਜਾਬ ਚ। ਕੀ ਮਨਪ੍ਰੀਤ ਬਾਦਲ ਜਿਹੜਾ ਉਹ ਪੰਜਾਬ ਤੋਂ ਨਹੀਂ ਗਿਆ? ਉਹਨੂੰ ਵੀ 2 ਸਾਲ ਹੋ ਗਏ ਬੀਜੇਪੀ ਤੋਂ ਗਏ ਨੂੰ। ਉਹ ਉਦੋਂ ਕਿਕਲੀਆਂ ਪਾਉਂਦਾ ਸੀ, ਆਦਾ ਮੈਂ ਬੀਜੇਪੀ ਦੀ ਹਿੱਕ ਚੌੜੀ ਕਰ ਲਈ, ਮੈਂ ਬੀਜੇਪੀ ਦੇ ਖੜਾ ਮੂਹਰੇ ਤੇ ਹਿੱਕ 'ਚ ਜਿਹੜਾ ਵੀ ਗੋਲੀ ਆ ਉਹ ਮੇਰੇ ਵੱਜੇ, ਬੀਜੇਪੀ ਨੂੰ ਸਾਰੀ ਨੂੰ ਮੈਂ ਛਾਤੀ ਦੇ ਉਹਲੇ ਲੁਕੋ ਕੇ। ਉਹ ਮਾਂ ਦਾ ਪੁੱਤ ਜਿਹੜੀ ਪਾਰਟੀ 'ਚ ਜਾਂਦਾ ਉਹ ਸਾਰਿਆਂ ਨੂੰ ਲੁਕੋ ਲੈਂਦਾ, ਛਾਤੀ ਕੱਲੀ ਅੱਗੇ ਕਰ ਲੈਂਦਾ। ਕੀ ਉਹਨਾਂ ਨੂੰ ਨਹੀਂ ਦਿਸਿਆ? ਬਿੱਟੂ ਹਰੀ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ। ਅਸੀਂ ਆਂਹਦੇ ਇਹਨਾਂ ਨੂੰ ਪਿੰਡਾਂ 'ਚੋਂ ਭਜਾਓ। ਇਹ ਕੱਲੀਆਂ ਜਥੇਬੰਦੀਆਂ ਦੀ ਜ਼ਿੰਮੇਵਾਰੀ ਨਹੀਂ, ਇਹ ਕੱਲੇ ਸੰਯੁਕਤ ਮੋਰਚੇ ਦੀ ਜ਼ਿੰਮੇਵਾਰੀ ਨਹੀਂ। ਇਹ ਜਿਹੜੇ ਊਂ ਲੋਕ ਪਿੰਡਾਂ 'ਚ ਬੈਠੇ ਐ ਉਹਨਾਂ ਨੂੰ ਆਂਹਦੇ ਉੱਠ ਖੜੋ ਸੱਥਾਂ 'ਚੋਂ, ਛੱਡ ਦਿਓ ਤਾਸਾਂ ਦਾ ਖੜਾ, ਕਰੋ ਸਵਾਲ। ਉਦੋਂ ਆਂਹਦੇ ਸੀ ਵੀ ਉਗਰਾਹਾਂ ਵਾਲੇ ਸੰਯੁਕਤ ਮੋਰਚਾ ਬਾਰਡਰਾਂ ਤੇ ਕਿਉਂ ਨਹੀਂ ਜਾਂਦਾ? ਆ ਸੋਸ਼ਲ ਮੀਡੀਆ ਤੇ ਜਿਹੜੇ ਬੈਠੇ ਹੁੰਦੇ ਸੀਗੇ ਉਹ ਸਵਾਲ ਕਰਦੇ ਹੁੰਦੇ ਸੀ ਵੀ ਉਧਰ ਨੂੰ ਕਿਉਂ ਨਹੀਂ ਜਾਂਦੇ। ਅੱਜ ਬਾਈ ਉਹੀ ਸੰਯੁਕਤ ਮੋਰਚਾ, ਉਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤਾਲਮੇਲ ਮਾ ਅੱਜ ਬੀਜੇਪੀ ਦਾ ਗਾਹ ਪਾਈ ਫਿਰਦੇ ਆ। ਤੇ ਆਓ ਭਾਈ ਹੁਣ ਇਕੱਠੇ ਹੋ ਕੇ ਘੇਰ ਗਏ ਇਹਨਾਂ ਨੂੰ, ਪੁੱਛ ਕੇ ਹੁਣ ਤਾਂ ਮੌਕਾ। ਉਹ ਬਾਰਡਰਾਂ ਤੇ ਅਜੇ ਜਾਣ ਨੂੰ ਆਂਹਦੇ ਸੀ, ਦਿੱਲੀ ਜਾਣ ਨੂੰ ਆਂਹਦੇ ਸੀ, ਅੱਜ ਉਦੋਂ ਵੀ ਵੱਡਾ ਮੌਕਾ, ਇਹਨਾਂ ਨੂੰ ਘੇਰ ਗਏ। ਆ ਜਿਹੜੇ ਪਿੰਡਾਂ 'ਚ ਆਸ ਲੈ ਕੇ ਆਏ ਆ ਬੀਜੇਪੀ 'ਚ ਵੜ ਕੇ, ਬਿੱਟੂ ਹਰੀ ਜਿਹੜੇ ਲੋਕਾਂ ਨੂੰ ਬੁੱਧੂ ਬਣਾਉਣਾ ਚਾਹੁੰਦੇ ਆ। ਜੱਸ ਇਹ ਵੀ ਲੋਕ ਤਾਂ ਬੁੱਧੂ ਆ, ਭੇਡਾਂ। ਅੱਜ ਯਾਰ ਅੱਜ ਆਦਾ ਮੈਂ ਪੰਜਾਬ ਨੂੰ ਬਚਾਉਣ ਤੇ ਹੋਇਆ, ਉਹਦੇ ਆਦਾ ਸੀ ਮੈਂ ਬੀਜੇਪੀ ਦੇ ਛਿੱਤਰ ਲਾ ਕੇ ਮਾਰੂੰਗਾ, ਮੈਂ ਇਹਨਾਂ ਨਾਲ ਬਾਈਟ ਕਰਾਂ। ਇਹ ਤਾਂ ਕਿਸਾਨ 726 ਮਰਾਤੇ, ਕੀ ਅੱਜ ਉਹ 726 ਕਿਸਾਨ ਜਿਉਂਦੇ ਹੋ ਗਏ? ਆ ਬਿੱਟੂ ਨੂੰ ਪੁੱਛਣਾ ਚਾਹੁੰਦਾ, ਜਿਉਂਦੇ ਹੋ ਗਏ? ਅੱਜ ਤਾਂ ਤਾਜ਼ਾ ਹੀ ਤਾਜ਼ੇ ਮਰੇ ਆ ਸਾਡੇ ਇੱਥੇ, ਉਹ ਤਾਂ ਜਿਉਂਦੇ ਕੀ ਹੋਣਾ ਸੀ। ਤੇ ਅੱਜ ਉਹ ਬਾਰਡਰਾਂ ਤੇ, ਅਜੇ ਤਾਂ ਇਹ ਆਦਾ ਸੀ ਕਿਸਾਨ ਕਾਹਨੂੰ, ਇਹਨਾਂ ਨੂੰ ਉਠਾ ਦੇ। ਇਹ ਹੁਣ 15 ਦਿਨ ਹੋ ਗਏ ਬੀਜੇਪੀ ਤੇ ਆਇਆਂ ਨੂੰ, ਇਹਦੀਆਂ ਲੱਤਾਂ 'ਚ ਦਮ ਤੇ ਮੋਦੀ ਨੂੰ ਕਹਿ ਦੇ ਉਠਾ ਦੇ ਇਹਨਾਂ ਨੂੰ, ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਉਹ ਲਾਗੂ ਕਰ ਦੇ, ਅਸੀਂ ਮੰਨ ਲਾਂਗੇ ਵੀ ਬਿੱਟੂ ਨੇ ਆ ਕੇ ਫਾਇਦਾ ਕਰਤਾ। ਇਹ ਵੋਟਾਂ ਲੈਣ ਖਾਤਰ ਇਹਨੂੰ ਸਿਕਿਉਰਿਟੀ ਦੇਤੀ, ਇਹਨੂੰ ਕਿੰਨੇ ਕਰੋੜ ਇਹਦੇ ਪੈਰਾਂ 'ਚ ਮਾਰੇ, ਇਹਨੂੰ ਦੇਤੇ, ਇਹਨੂੰ ਗੱਡੀਆਂ ਦੇਤੀਆਂ, ਇਹਨੂੰ ਬੰਗਲੇ ਦੇਤੇ, ਇਹਨੂੰ ਮੰਤਰੀ ਦਾ ਸਾਹ ਪਿਆਤਾ ਹੋਣਾ। ਇਹ ਲੋਕਾਂ ਦੀਆਂ ਜ਼ਮੀਰਾਂ ਹੈ ਨਹੀਂ, ਉਧਰ ਨੂੰ ਚੱਲ ਪਏ, ਲੋਕਾਂ ਨੂੰ ਵੇਚਣ ਚੱਲੇ ਨੇ ਇਹ।
ਇਹ ਲੋਕਾਂ ਨੂੰ ਵੇਚਣ ਚੱਲੇ ਆ, ਪਰ ਲੋਕ ਐਡੇ ਬੁੱਧੂ ਨਹੀਂ ਗੇ। ਉਹ ਕਿਸਾਨੀ ਅੰਦੋਲਨ ਵੇਲੇ ਜਿਹੜਾ ਉੱਥੇ ਸਕੂਲ ਲੱਗਦਾ ਸੀ, ਉਹਦੇ ਤੇ ਜਾਗ ਜਾਗ ਗਏ ਨੇ, ਉੱਠ ਖੜੇ ਨੇ ਤੇ ਲੋਕ ਇਹਨਾਂ ਨੂੰ ਘੇਰਾ ਪਾਉਣਗੇ ਤੇ ਸਬਕ ਸਿਖਾਵਾਂਗੇ। ਤੇ ਮੈਂ ਲੁਧਿਆਣੇ ਦੇ ਲੋਕਾਂ ਨੂੰ ਆਹਦਾ ਵੀ ਇਹਨੂੰ ਐਸਾ ਘੇਰੋ, ਇਹਦੇ ਭਿਉਂ ਭਿਉਂ ਕੇ ਮਾਰੋ, ਸਵਾਲ ਕਰੋ, ਹੁੱਲੜਬਾਜੀ ਨਾ ਕਰੋ। ਸਵਾਲ ਐਸੇ ਕਰੋ, ਇਹਦੇ ਭਿਉਂ ਭਿਉਂ ਕੇ ਮਾਰੋ, ਜਿਹੜਾ ਇਹ ਆਪ ਹੀ ਭੱਜ ਜੇ, ਤੁਹਾਨੂੰ ਭਜਾਉਣ ਦੀ ਲੋੜ ਹੀ ਨਹੀਂ ਪੈਣੀ।
ਜੀ, ਬਹੁਤ ਬਹੁਤ ਧੰਨਵਾਦ ਸਮਾਂ, ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਕਿਸਾਨ ਯੂਨੀਅਨ ਉਗਰਾਹਾਂ ਤੋਂ ਜਿਹੜੇ ਕਿਸਾਨ ਆਗੂ ਸੀ, ਸੋ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਵਿਰੋਧਤਾ ਜਿਹੜੀ ਹੈਗੀ ਆ ਉਸ ਨੂੰ ਤੁਸੀਂ ਵਿਰੋਧਤਾ ਦਾ ਨਾਮ ਦੇ ਸਕਦੇ ਹੋ, ਪਰ ਅਸੀਂ ਸਿਰਫ ਸਵਾਲ ਨੇ, ਅਸੀਂ ਕਾਲੀਆਂ ਝੰਡੀਆਂ ਦੇ ਨਾਲ ਸਵਾਗਤ ਕਰਨਾ। ਕੁਝ ਸਾਡੇ ਚੰਦ ਜਿਹੜੇ ਸਵਾਲ ਨੇ ਭਾਜਪਾ ਦੇ ਆਗੂਆਂ ਨੂੰ, ਭਾਜਪਾ ਦੇ ਲੀਡਰਾਂ ਨੂੰ ਜਿਹੜੇ ਆ ਉਹ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ ਜਿਹੜੇ ਆ ਉਹ ਹੋਣੇ ਆ। ਤੁਸੀਂ ਜੁੜੇ ਰਹੋ RMB television ਦੇ ਨਾਲ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਧੰਨਵਾਦ।